Punjab ਦੀ ਤਸਵੀਰ ਰਹੀ ਹੈ ਉਜੜ ਕੇ ਵਸਣ ਦੀ, ਤਾਂ ਇਸੇ ਤਸਵੀਰ ਕਰਕੇ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਹਮਲੇ Punjab ਤੇ ਹੋਏ, ਪਰ ਇੱਥੇ ਦਾ ਭਾਈਚਾਰਾ, ਇੱਥੇ ਦੀ ਸਾਂਝ ਜਿਹੜੀ ਹੈ ਉਹ ਬਰਕਰਾਰ ਰਹੀ। ਚਿੰਤਾ ਦੀ ਗੱਲ ਇਹ ਹੈ ਕਿ ਇਹ ਜਿਹੜੀ ਲੰਮੇ ਸਮੇਂ ਤੋਂ ਭਾਈਚਾਰਕ ਸਾਂਝ ਚੱਲਦੀ ਆ ਰਹੀ ਸੀ, ਕਿਤੇ ਨਾ ਕਿਤੇ ਕੁਝ ਤਾਕਤਾਂ ਜਿਹੜੀਆਂ ਨੇ ਇਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਕੰਗਣਾ ਰਣੌਤ ਵਾਲਾ ਤੁਹਾਡੇ ਧਿਆਨ ਦੇ ਵਿੱਚ ਹੈਗਾ ਇਨਸੀਡੈਂਟ। ਉਸ ਤੋਂ ਬਾਅਦ ਹਰਿਆਣਾ ਦੇ ਵਿੱਚ ਕਿਸ ਤਰੀਕੇ ਨਾਲ ਇੱਕ ਸਿੱਖ ਨੌਜਵਾਨ ਤੇ ਕਾਰੋਬਾਰੀ ਤੇ ਹਮਲਾ ਕਰਕੇ ਉਹਨੂੰ ਖਾਲਿਸਤਾਨੀ ਕਿਹਾ ਗਿਆ, ਤੇ ਹੁਣ ਫਿਰ ਘਟਨਾ ਜਿਹੜੀ ਹਿਮਾਚਲ ਤੋਂ ਆਈ, ਕਿਸ ਤਰੀਕੇ ਨਾਲ ਉੱਥੇ ਇੱਕ ਪੰਜਾਬੀ ਪਰਿਵਾਰ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਇਹ ਕਿਹਾ ਗਿਆ ਤੁਸੀਂ ਕੰਗਣਾ ਦੇ ਨਾਲ ਇਦਾਂ ਕੀਤਾ ਸੀ ਤਾਂ ਤੁਹਾਨੂੰ ਅਸੀਂ ਪਲਟ ਜਵਾਬ ਦੇ ਰਹੇ ਹਾਂ। ਪਹਿਲਾਂ ਤਾਂ ਕਹਿੰਦੇ ਅਸੀਂ ਇੱਕੋ ਹੀ ਸੀਗੇ, ਪਰ ਵੱਖ-ਵੱਖ ਸੂਬੇ ਬਣਾ ਦਿੱਤੇ ਗਏ, ਭਾਸ਼ਾ ਦੇ ਆਧਾਰ ਤੇ ਵੰਡ ਕਰ ਦਿੱਤੀ ਗਈ, ਬਹੁਤ ਕੁਝ ਹੋ ਗਿਆ, ਪਰ ਸਾਂਝ ਹਲੇ ਵੀ ਬਰਕਰਾਰ ਸੀਗੀ। ਸਵਾਗਤ ਹੁੰਦਾ ਸੀ ਜਦੋਂ ਹਰੇਕ ਥਾਂ ਤੇ ਬੰਦਾ ਜਾਂਦਾ ਆਉਂਦਾ ਸੀਗਾ। ਪਰ ਇਹ ਘਟਨਾਵਾਂ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਆਪਸੀ ਭਾਈਚਾਰਕ ਸਾਂਝ ਸੀਗੀ ਉਹ ਤੇ ਸਭ ਤੋਂ ਵੱਡਾ ਹਮਲਾ ਇਸ ਵਕਤ ਅਸੀਂ ਮੰਨ ਲਈਏ?
ਉਹਨਾਂ ਨੇ ਇਹ ਕਿਹਾ ਸੀ, "I am proud to belong to that religion which has taught the world tolerance and acceptance and all religions are truth."
ਹੂੰ
ਕੁਝ ਲੋਕ ਜੇ ਇਹੋ ਜਿਹੀ ਮੰਦਭਾਗੀ ਵੰਡ ਜਾਂ ਫਾੜ ਪਾਣੀ ਚਾਹਣ ਆਪਣੇ ਪਰਸਨਲ ਬੈਨੀਫਿਟਸ ਵਾਸਤੇ, ਤੇ ਇਹ ਤੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਹੈ? ਕੁਝ ਲੋਕ ਜਿਹੜੇ ਪੋਲੀਟੀਸ਼ੀਅਨ ਹੁੰਦੇ ਨੇ, ਉਹ ਆਪਣੇ ਫਾਇਦੇ ਵਾਸਤੇ ਰੂਲਿੰਗ ਪਾਰਟੀ ਨੂੰ ਜਾਂ ਉਹ ਲੋਕ ਜਿਹੜੇ ਇਹਨਾਂ ਨੂੰ ਕੋਈ ਫਾਇਦਾ ਦੇ ਸਕਦੇ ਨੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਇੱਕ ਕੋਈ ਪਰਸਨਲ ਏਜੰਡਾ ਅਡਾਪਟ ਕਰਦੇ ਨੇ, ਜਿਹੜਾ ਮੈਂ ਸਮਝਦਾ ਕਿ ਕੰਗਨਾ ਰਣੌਤ ਦੇ ਕੇਸ ਦੇ ਵਿੱਚ ਇਹੀ ਹੈ।
ਜੀ
ਉਹ ਮੇਰੀ ਬੇਟੀ ਵਰਗੀ ਹੈ, ਮੈਂ ਉਹਦੇ ਪਾਸਟ ਬਾਰੇ ਕੋਈ ਗੱਲ ਨਹੀਂ ਕਰਾਂਗਾ, ਪਰ ਅਸੀਂ ਉਹਦੀ ਰਿਸਪੈਕਟ ਕਰਨੇ ਆ as an artist, as actor। ਪਰ ਹਰ ਪੰਜਾਬੀ ਨੂੰ ਜਾਂ ਹਰ ਪਗੜੀ ਬੰਨ੍ਹਣ ਵਾਲੇ ਨੂੰ ਟੈਰਰਿਸਟ ਜਾਂ ਖਾਲਿਸਤਾਨੀ ਕਹਿ ਦੇਣਾ, ਇਹ ਕਿੱਥੋਂ ਦੀ ਅਕਲ ਹੈ?
ਜੀ
ਮੈਂ ਉੱਥੇ ਗਿਆ, ਦਰਸ਼ਨ ਕੀਤੇ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਪੰਡਿਤ ਜੀ ਨੇ ਮੈਨੂੰ, ਜਦੋਂ ਮੈਂ ਗਿਆ, ਹੱਥ ਜੋੜੇ ਤੇ ਉਹਨਾਂ ਨੇ ਮੈਨੂੰ ਕਿਹਾ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।"
ਜੀ
ਇਹ ਹੈ ਨੈਸ਼ਨਲ ਇੰਟੀਗ੍ਰੇਸ਼ਨ। ਤੁਸੀਂ ਇੱਕ ਪ੍ਰਾਊਡ ਇੰਡੀਅਨ ਹੋ ਤੇ ਫੇਰ ਤੇ ਤੁਹਾਨੂੰ ਇਹ ਛੋਟੀਆਂ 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 ਗੱਲਾਂ ਕਰਨੀਆਂ ਜਿਹੜੀਆਂ ਨੇ, ਇਹਨਾਂ ਉੱਤੇ ਸ਼ਰਮ ਆਉਣੀ ਚਾਹੀਦੀ ਹੈ, ਖਾਸ ਕਰਕੇ ਉਹ ਜਿਹੜਾ ਇੱਕ ਕਨਸਟੀਟਿਊਸ਼ਨ ਪੋਸਟ ਵਾਸਤੇ ਇਲੈਕਟ ਹੋਏ ਹੋਣ, ਮੈਂਬਰ ਪਾਰਲੀਮੈਂਟ ਹੋਣ।
ਇੱਕ ਵਿਅਕਤੀ ਕਰਕੇ ਜਾਂ ਇੱਕ ਘਟਨਾ ਕਰਕੇ ਸਾਰੀ ਕੌਮ ਨੂੰ ਬਦਨਾਮ ਕਰ ਦੇਣਾ, ਸਾਰੀ ਕੌਮ ਦੇ ਨਾਲ ਟੈਗ ਲਾਉਣੇ ਸ਼ੁਰੂ ਕਰ ਦੇਣੇ। ਆਰਮੀ ਸ਼ਬਦ ਮੈਂ ਮਾਫ ਕਰਨਾ ਇੱਥੇ ਵਰਤ ਰਿਹਾ, ਪਰ ਇੱਕ ਸੋਸ਼ਲ ਮੀਡੀਆ ਆਰਮੀ ਹੈਗੀ ਜਿਹੜੀ ਇਸ ਤਰੀਕੇ ਨਾਲ ਘਟਨਾ ਨੂੰ ਹੋਰ ਵੱਡਾ ਵਖਿਆਨ ਕਰਕੇ ਦਿਖਾਉਂਦੀ ਹੈ ਕਿ ਇਹਨਾਂ ਵਰਗੇ ਮਾੜੇ ਬੰਦੇ ਹੈ ਨਹੀਂ ਦੁਨੀਆ ਤੋਂ। ਫਿਰ ਟਿੱਪਣੀਆਂ, ਤੱਥ ਇਦਾਂ ਦੇ ਕੱਢ ਕੱਢ ਕੇ, WhatsApp ਵਾਲੇ ਤੱਥ ਕੱਢ ਕੇ ਲਿਆਂਦੇ ਜਾਂਦੇ ਨੇ ਕਿ ਜਿਨ੍ਹਾਂ ਦਾ ਕੋਈ ਸਿਰ ਪੈਰ ਹੀ ਨਹੀਂ ਹੁੰਦਾ। ਤੇ ਕਹਿੰਦੇ ਕਿ ਜਦੋਂ ਸਿੱਧੇ ਤੌਰ ਤੇ ਰਾਜ ਨਾ ਹੋਵੇ ਤਾਂ ਇਹ ਸਭ ਤੋਂ ਵੱਡੀ ਪੁਰਾਣੀ ਤਕਨੀਕ ਹੈਗੀ ਹੈ ਕਿ ਪਾੜੋ ਤੇ ਰਾਜ ਕਰੋ। ਤਾਂ ਲੱਗਦਾ ਕਿ ਉਸੇ ਏਜੰਡੇ ਦੇ ਤਹਿਤ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਵੀ Punjab ਤੇ ਉੱਦਾਂ ਤਾਂ ਰਾਜ ਨਹੀਂ ਹੋ ਰਿਹਾ, ਫਿਰ ਇਹਨੂੰ ਪਾੜੋ, ਤੋੜੋ ਹੋਰ ਤੇ ਫਿਰ ਰਾਜ ਕਰਾਂਗੇ।
ਬੜੇ ਧੱਕੇ ਹੋਏ ਨੇ, ਬੜੀਆਂ ਜ਼ਬਰਦਸਤੀਆਂ ਹੋਈਆਂ, ਬੜੇ ਜ਼ੁਲਮ ਹੋਏ ਨੇ, ਉਹਦੇ ਬਾਵਜੂਦ Punjab ਵੀ ਫਲਰਿਸ਼ ਕਰਦਾ ਰਿਹਾ, ਸਿੱਖ ਵੀ ਫਲਰਿਸ਼ ਕਰਦੇ ਨੇ ਤੇ ਉਹਨਾਂ ਨੂੰ ਕੋਈ ਰੋਕ ਨਹੀਂ ਸਕਿਆ। ਜਿਹੜੇ ਪੋਲੀਟੀਸ਼ੀਅਨ ਨੇ ਉਹਨਾਂ ਦਾ ਮੋਰਲ ਅਥਾਰਟੀ ਬੜੀ ਘਟ ਗਈ ਹੈ ਤੇ ਉਹਦੇ ਬਾਅਦ ਤੁਹਾਨੂੰ ਪਤਾ ਲੱਗੇਗਾ ਤੁਹਾਡਾ ਸਿਰ ਕੰਗਣਾ ਜੀ ਆਪਣੇ ਆਪ ਨਤਮਸਤਕ ਹੋ ਜਾਏਗਾ, ਤੁਸੀਂ ਸ਼ਰਮਸਾਰ ਹੋ ਕੇ ਮਾਫੀ ਮੰਗੋਗੇ ਪੂਰੀ ਸਿੱਖ ਕੌਮ ਤੋਂ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਅੱਜ ਇੱਕ ਬੜਾ ਅਹਿਮ ਮਸਲਾ ਜਿਹੜਾ ਹੈਗਾ ਤੁਹਾਡੇ ਨਾਲ ਵਿਚਾਰਨਾ ਹੈਗਾ। Punjab ਦੀ ਤਸਵੀਰ ਰਹੀ ਹੈ ਉਜੜ ਕੇ ਵਸਣ ਦੀ, ਤਾਂ ਇਸੇ ਤਸਵੀਰ ਕਰਕੇ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਹਮਲੇ Punjab ਤੇ ਹੋਏ, ਪਰ ਇੱਥੇ ਦਾ ਭਾਈਚਾਰਾ, ਇੱਥੇ ਦੀ ਸਾਂਝ ਜਿਹੜੀ ਹੈ ਉਹ ਬਰਕਰਾਰ ਰਹੀ। ਹਾਲਾਂਕਿ ਸਮੇਂ-ਸਮੇਂ ਤੇ Punjab ਨੂੰ ਟੁਕੜਿਆਂ ਦੇ ਵਿੱਚ ਵੰਡਿਆ ਜਾਂਦਾ ਰਿਹਾ। Punjab ਦੇ ਵਿੱਚੋਂ ਹੀ ਨਿਕਲ ਕੇ ਹਿਮਾਚਲ ਬਣਿਆ, Punjab ਦੇ ਵਿੱਚੋਂ ਹੀ ਨਿਕਲ ਕੇ ਹਰਿਆਣਾ ਬਣਿਆ, ਰਾਜਸਥਾਨ ਦਾ ਕੁਝ ਕੁਝ ਹਿੱਸਾ। ਤੇ ਅਸੀਂ ਜਦੋਂ ਉਸ ਤੋਂ ਵੀ ਪਹਿਲਾਂ ਦੀ ਵੰਡ ਕਰਦੇ ਹਾਂ, ਵੰਡ ਦੀ ਗੱਲ ਕਰਦੇ ਹਾਂ, ਤਾਂ ਉਦੋਂ ਜਿਹੜਾ ਅਸੀਂ ਲਹਿੰਦੇ Punjab ਦੀ ਗੱਲ ਕਰਦੇ ਹਾਂ, ਅਸੀਂ ਚੜ੍ਹਦੇ Punjab ਦੀ ਗੱਲ ਕਰਦੇ ਹਾਂ, ਪਰ ਫਿਰ ਵੀ ਹਾਲੇ ਤੱਕ ਵੀ ਇਸ Punjab ਦੇ ਜਿੰਨੇ ਵੀ ਖਿੱਤੇ ਵੱਖ-ਵੱਖ ਹੋਏ ਨੇ, ਇਹਨਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਬਾਦਸਤੂਰ ਚੱਲਦੀ ਆਉਂਦੀ ਹੈ। ਅਸੀਂ ਕਿਤੇ ਵੀ ਵਿਚਰਦੇ ਹਾਂ ਤਾਂ ਲੋਕਾਂ ਦੀ ਆਪਸੀ ਸਾਂਝ, ਆਪਸੀ ਪਿਆਰ ਡੁੱਲ ਡੁੱਲ ਕੇ ਪੈਂਦਾ ਹੈਗਾ, ਸਵਾਗਤ ਹੁੰਦਾ ਹੈਗਾ ਹਰੇਕ ਥਾਂ ਤੇ, ਇੱਕ ਸਾਂਝ ਹੱਲੇ ਵੀ ਬਰਕਰਾਰ ਹੈ। ਪਰ ਕੁਝ ਸਿਆਸੀ ਤਾਕਤਾਂ ਕਹਿ ਲਈਏ, ਕੁਝ ਅਜਿਹੀਆਂ ਤਾਕਤਾਂ ਕਹਿ ਲਈਏ ਜਿਹੜੀਆਂ ਲਗਾਤਾਰ ਕੋਸ਼ਿਸ਼ ਕਰ ਰਹੀਆਂ ਨੇ ਕਿ ਇਹ ਸਾਂਝ ਕਿਉਂ ਹਾਲੇ ਤੱਕ ਬਰਕਰਾਰ ਹੈਗੀ, ਇਹਨੂੰ ਕਿਉਂ ਨਹੀਂ ਤੋੜਿਆ ਜਾ ਰਿਹਾ, ਤਾਂ ਉਹ 'ਤੇ ਲਗਾਤਾਰਤਾ ਦੇ ਵਿੱਚ ਕੰਮ ਕਰ ਰਹੀਆਂ ਨੇ। ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਜਿਹੜੀਆਂ ਸਾਨੂੰ ਚਿੰਤਨ ਕਰਨ ਦੇ ਲਈ ਮਜਬੂਰ ਕਰ ਰਹੀਆਂ ਨੇ, ਤੇ ਇਸੇ ਕਰਕੇ ਅਸੀਂ ਅੱਜ ਇਸ ਮਸਲੇ ਤੇ ਚਿੰਤਨ ਕਰਨਾ ਹੈਗਾ। ਸਾਡੇ ਨਾਲ ਕਰਨਲ ਦਲਜੀਤ ਸਿੰਘ ਚੀਮਾ ਜੀ ਹੋਣਗੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you for having me.
Cheema ਸਾਹਿਬ, ਜਿਵੇਂ ਮੈਂ ਜ਼ਿਕਰ ਕੀਤਾ ਕਿ ਅਸੀਂ Punjab ਦੀ ਜਦੋਂ ਵੀ ਗੱਲ ਕਰਦੇ ਹਾਂ, ਚਾਹੇ Punjab ਚੜ੍ਹਦੇ ਦੀ ਗੱਲ ਕਰ ਲਈਏ, ਚਾਹੇ ਲਹਿੰਦੇ ਦੀ ਗੱਲ ਕਰ ਲਈਏ, ਵੰਡ ਤੋਂ ਪਹਿਲਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਫਿਰ ਵੰਡ ਤੋਂ ਬਾਅਦ ਵੀ Punjab ਕਈ ਹਿੱਸਿਆਂ ਦੇ ਵਿੱਚ ਵੰਡਿਆ ਗਿਆ। Punjab ਹਰਿਆਣਾ ਦਾ ਹੀ ਅਸੀਂ ਜ਼ਿਕਰ ਕਰ ਲਈਏ, ਅਸੀਂ ਹਿਮਾਚਲ ਦਾ ਜ਼ਿਕਰ ਕਰ ਲਈਏ, ਰਾਜਸਥਾਨ ਦਾ ਕੁਝ ਹਿੱਸਾ ਅਸੀਂ ਵਿਚਾਰ ਲਈਏ, ਪਰ ਇਸ ਵਕਤ ਸਭ ਤੋਂ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ ਇਹ ਜਿਹੜੀ ਲੰਮੇ ਸਮੇਂ ਤੋਂ ਭਾਈਚਾਰਕ ਸਾਂਝ ਚੱਲਦੀ ਆ ਰਹੀ ਸੀ, ਕਿਤੇ ਨਾ ਕਿਤੇ ਕੁਝ ਤਾਕਤਾਂ ਜਿਹੜੀਆਂ ਨੇ ਇਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਕੰਗਣਾ ਰਣੌਤ ਵਾਲਾ ਤੁਹਾਡੇ ਧਿਆਨ ਦੇ ਵਿੱਚ ਹੈਗਾ ਇਨਸੀਡੈਂਟ। ਉਸ ਤੋਂ ਬਾਅਦ ਹਰਿਆਣਾ ਦੇ ਵਿੱਚ ਕਿਸ ਤਰੀਕੇ ਨਾਲ ਇੱਕ ਸਿੱਖ ਨੌਜਵਾਨ ਤੇ ਕਾਰੋਬਾਰੀ ਤੇ ਹਮਲਾ ਕਰਕੇ ਉਹਨੂੰ ਖਾਲਿਸਤਾਨੀ ਕਿਹਾ ਗਿਆ। ਤੇ ਹੁਣ ਫਿਰ ਘਟਨਾ ਜਿਹੜੀ ਹਿਮਾਚਲ ਤੋਂ ਆਈ, ਕਿਸ ਤਰੀਕੇ ਨਾਲ ਉੱਥੇ ਇੱਕ ਪੰਜਾਬੀ ਪਰਿਵਾਰ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਕੰਗਣਾ ਦੇ ਨਾਲ ਇਦਾਂ ਕੀਤਾ ਸੀ ਤਾਂ ਤੁਹਾਨੂੰ ਅਸੀਂ ਪਲਟ ਜਵਾਬ ਦੇ ਰਹੇ ਹਾਂ। ਇਹ ਜਿਹੜੀਆਂ ਘਟਨਾਵਾਂ ਨੇ, ਇਹ ਆਪਸੀ ਜਿਹੜੇ ਅਸੀਂ ਪਹਿਲਾਂ ਤਾਂ ਕਹਿੰਦੇ ਅਸੀਂ ਇੱਕੋ ਹੀ ਸੀਗੇ, ਪਰ ਵੱਖ-ਵੱਖ ਸੂਬੇ ਬਣਾ ਦਿੱਤੇ ਗਏ, ਭਾਸ਼ਾ ਦੇ ਆਧਾਰ ਤੇ ਵੰਡ ਕਰ ਦਿੱਤੀ ਗਈ, ਬਹੁਤ ਕੁਝ ਹੋ ਗਿਆ, ਪਰ ਸਾਂਝ ਹਲੇ ਵੀ ਬਰਕਰਾਰ ਸੀਗੀ। ਸਵਾਗਤ ਹੁੰਦਾ ਸੀ ਜਦੋਂ ਹਰੇਕ ਥਾਂ ਤੇ ਬੰਦਾ ਜਾਂਦਾ ਆਉਂਦਾ ਸੀਗਾ। ਪਰ ਇਹ ਘਟਨਾਵਾਂ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਆਪਸੀ ਭਾਈਚਾਰਕ ਸਾਂਝ ਸੀਗੀ ਉਹ ਤੇ ਸਭ ਤੋਂ ਵੱਡਾ ਹਮਲਾ ਇਸ ਵਕਤ ਅਸੀਂ ਮੰਨ ਲਈਏ?
ਦੇਖੋ ਜੀ, ਸਾਰਿਆਂ ਨੂੰ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਰਿਆਂ ਨੂੰ ਪਤਾ ਹੈ ਕਿ Punjab ਦੀ ਉਹ ਧਰਤੀ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਪਿਆਰ, ਮੁਹੱਬਤ, love, compassion, oneness of God ਉਹ ਵੰਡਿਆ।
ਜੀ
ਇਸ ਕਰਕੇ ਪੰਜਾਬੀ ਤੇ ਪਿਆਰ ਦੇ ਨਾਲ ਹਰ ਇੱਕ ਦੇ ਨਾਲ ਰਹਿਣਾ, ਹਰ ਇੱਕ ਨੂੰ ਜੱਫੀਆਂ ਪਾ ਕੇ ਪਿਆਰ ਮੁਹੱਬਤ ਵੰਡਣਾ, ਪਹਿਲੀ ਤੇ ਗੱਲ ਇਹ ਪੰਜਾਬੀ ਦੀ ਖਾਸੀਅਤ ਹੈ। ਔਰ ਹਰ ਪੰਜਾਬੀ ਜਿਹੜਾ ਹੈ, ਔਰ ਖਾਸ ਕਰਕੇ ਸਿੱਖ, ਇਸ ਗੱਲ ਦੇ ਵਿੱਚ ਬਹੁਤ ਵਿਸ਼ਵਾਸ ਕਰਦੇ ਨੇ ਬਾਬੇ ਨਾਨਕ ਦੇ ਧਰਮ ਦੇ ਉੱਤੇ ਚੱਲਣ ਵਾਲੇ।
ਜੀ।
ਦੂਜੀ ਗੱਲ ਇਹ ਹੈ ਕਿ ਨੈਸ਼ਨਲਿਜ਼ਮ ਜਿਹੜਾ ਨਾ, ਉਹ ਜੇ ਨਾਰਥ ਦੇ ਵਿੱਚ ਕਿਸੇ ਨੇ ਸਿਖਾਇਆ ਤੇ ਉਹ ਮਹਾਰਾਜਾ ਰਣਜੀਤ ਸਿੰਘ ਸੀ, ਜਿਹਨੇ ਸਾਰਿਆਂ ਨਾਲੋਂ ਪਹਿਲਾਂ ਨੈਸ਼ਨਲਿਜ਼ਮ ਦੀ ਗੱਲ ਕੀਤੀ।
ਹੂੰ
ਹੁਣ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇੰਨੀਆਂ ਦੁਖਦਾਈ ਤੇ ਮੰਦਭਾਗੀਆਂ ਨੇ। ਮੈਂ ਸਮਝਦਾ ਕਿ ਹਿੰਦੂ ਧਰਮ ਜਿਹੜਾ ਹੈ, which is the oldest religion of the world, ਤੇ ਦੁਨੀਆ ਦਾ ਕ੍ਰਿਸਚੀਅਨਿਟੀ ਤੇ ਮੁਸਲਿਮ ਰਿਲੀਜਨ ਦੇ ਬਾਅਦ ਤੀਜਾ, ਤਕਰੀਬਨ ਇੱਕ ਸੌ ਚਾਲੀ ਇੱਕ ਸੌ ਪੰਜਾਹ ਕਰੋੜ ਲੋਕ ਜਿਹੜੇ ਇਹਦੇ ਵਿੱਚ ਵਿਸ਼ਵਾਸ ਕਰਦੇ ਨੇ। ਇਹਦੇ ਬਾਰੇ ਬੜੀ ਖੂਬਸੂਰਤ ਗੱਲ ਕਹੀ ਸੀ ਸਵਾਮੀ ਵਿਵੇਕਾਨੰਦ ਨੇ ਅਠਾਰਾਂ ਸੌ ਤਰਾਨਵੇਂ ਵਿੱਚ ਸ਼ਿਕਾਗੋ 'ਚ, ਜਦੋਂ ਉਹ ਗਏ ਸਨ Parliament of World Religion attend ਕਰਨ ਵਾਸਤੇ। ਉਹਨਾਂ ਨੇ ਇਹ ਕਿਹਾ ਸੀ, "I am proud to belong to that religion which has taught the world tolerance and acceptance and all religions are truth."
ਹੂੰ
ਕਿੰਨੀ ਪਿਆਰੀ ਗੱਲ ਹੈ। ਉਹਨਾਂ ਨੇ ਹਿੰਦੂਇਜ਼ਮ ਨੂੰ ਡਿਫਾਈਨ ਕੀਤਾ, ਉਹ ਧਰਮ ਜਿਹੜਾ ਟੋਲਰੈਂਸ ਤੇ ਪਿਆਰ ਤੇ ਐਕਸੈਪਟੈਂਸ ਤੇ ਦੂਸਰੇ ਸਾਰੇ ਧਰਮਾਂ ਨੂੰ ਜਿਹੜਾ ਟਰੂਥਫੁਲ ਤੇ ਸੱਚਾ ਮੰਨਦਾ।
ਜੀ।
ਹੁਣ ਉਹੋ ਜਿਹੇ ਧਰਮ ਨੂੰ ਦੇ ਵਿੱਚ ਵਿਸ਼ਵਾਸ ਕਰਨ ਵਾਲੇ ਕੁਝ ਲੋਕ ਜੇ ਇਹੋ ਜਿਹੀ ਮੰਦਭਾਗੀ ਵੰਡ ਜਾਂ ਫਾੜ ਪਾਣੀ ਚਾਹਣ ਆਪਣੇ ਪਰਸਨਲ ਬੈਨੀਫਿਟਸ ਵਾਸਤੇ, ਤੇ ਇਦੂੰ ਵੱਡੀ ਮਾੜੀ ਗੱਲ ਕੀ ਹੋ ਸਕਦੀ ਹੈ?
ਜੀ।
ਮੈਨੂੰ ਪਤਾ ਹੈ ਕਿ ਇਹ ਵੀ ਗੱਲ ਠੀਕ ਹੈ ਕਿ ਕੁਝ ਲੋਕ ਜਿਹੜੇ ਪੋਲੀਟੀਸ਼ੀਅਨ ਹੁੰਦੇ ਨੇ, ਉਹ ਆਪਣੇ ਫਾਇਦੇ ਵਾਸਤੇ ਰੂਲਿੰਗ ਪਾਰਟੀ ਨੂੰ ਜਾਂ ਉਹ ਲੋਕ ਜਿਹੜੇ ਇਹਨਾਂ ਨੂੰ ਕੋਈ ਫਾਇਦਾ ਦੇ ਸਕਦੇ ਨੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਇੱਕ ਕੋਈ ਪਰਸਨਲ ਏਜੰਡਾ ਅਡਾਪਟ ਕਰਦੇ ਨੇ, ਜਿਹੜਾ ਮੈਂ ਸਮਝਦਾ ਕਿ ਕੰਗਨਾ ਰਣੌਤ ਦੇ ਕੇਸ ਦੇ ਵਿੱਚ ਇਹੀ ਹੈ।
ਜੀ।
ਉਹ ਮੇਰੀ ਬੇਟੀ ਵਰਗੀ ਹੈ, ਮੈਂ ਉਹਦੇ ਪਾਸਟ ਬਾਰੇ ਕੋਈ ਗੱਲ ਨਹੀਂ ਕਰਾਂਗਾ, ਪਰ ਅਸੀਂ ਉਹਦੀ ਰਿਸਪੈਕਟ ਕਰਨੇ ਆ as an artist, as actor, ਬੜੇ ਕਮਾਲ ਦੇ ਐਕਟਰੈਸ ਨੇ।
ਜੀ
ਪਰ ਹਰ ਪੰਜਾਬੀ ਨੂੰ ਜਾਂ ਹਰ ਪਗੜੀ ਬੰਨ੍ਹਣ ਵਾਲੇ ਨੂੰ ਟੈਰਰਿਸਟ ਜਾਂ ਖਾਲਿਸਤਾਨੀ ਕਹਿ ਦੇਣਾ, ਇਹ ਕਿੱਥੋਂ ਦੀ ਅਕਲ ਹੈ?
ਜੀ ਹੂੰ
ਤੁਸੀਂ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਹੋ ਜਿਹਦੇ ਬਾਰੇ ਤੁਸੀਂ ਇਹ ਜਿਹੜਾ ਸੋਚ ਨਹੀਂ ਸਕਦਾ ਇਹੋ ਜਿਹੀਆਂ ਗੱਲਾਂ ਕਰਨਾ? ਤੇ ਅਸੀਂ ਤੇ ਹਿੰਦੂ ਧਰਮ ਦੀ ਬਹੁਤ ਵਿਸ਼ਵਾਸ ਕਰਦੇ ਹਾਂ। ਮੈਂ ਅੱਜ ਹੀ ਹਿਮਾਚਲ ਚੋਂ ਮੁੜਿਆ, ਜਸਟ ਫਾਰ your information, ਤੇ ਅੱਜ ਮੈਂ ਜਾਖੂ ਮੰਦਿਰ ਗਿਆ।
ਹੂੰ ਜੀ।
ਹੁਣ ਦੇਖੋ, ਮੈਂ ਸਾਰਿਆਂ ਨੂੰ ਪਤਾ ਹੈ ਕਿ ਸਿੱਖ ਧਰਮ ਜਿਹੜਾ ਨਾ ਉਹ ਫਾਰਮਲੈਸ ਗਾਡ, ਵਨਨੈਸ ਗਾਡ ਦੇ ਵਿੱਚ ਬਿਲੀਵ ਕਰਦਾ ਹੈ, ਆਈਡਲ ਵਰਸ਼ਿਪ 'ਚ ਬਿਲੀਵ ਨਹੀਂ ਕਰਦਾ।
ਹੂੰ
ਪਰ ਉਹਦੇ ਬਾਵਜੂਦ ਕਿਉਂਕਿ ਮੈਂ ਆਪਣੇ ਆਪ ਨੂੰ ਇੱਕ ਅੱਛਾ ਸਿੱਖ ਸਮਝਣਾ ਤੇ ਮੈਂ ਦੂਜੇ ਸਾਰੇ ਧਰਮਾਂ ਦੀ ਰਿਸਪੈਕਟ ਕਰਨਾ, ਮੈਂ ਉੱਥੇ ਗਿਆ, ਦਰਸ਼ਨ ਕੀਤੇ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਪੰਡਿਤ ਜੀ ਨੇ ਮੈਨੂੰ ਜਦੋਂ ਮੈਂ ਗਿਆ ਹੱਥ ਜੋੜੇ ਤੇ ਉਹਨਾਂ ਨੇ ਮੈਨੂੰ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਇਹ ਹੈ ਨੈਸ਼ਨਲ ਇੰਟੀਗ੍ਰੇਸ਼ਨ, ਇਹ ਹੈ ਚੀਜ਼ਾਂ ਜਿਹੜੀਆਂ ਸਾਨੂੰ ਇਕੱਠੀਆਂ ਕਰਕੇ ਰੱਖਦੀਆਂ ਨੇ।
ਹੂੰ
ਔਰ ਮੈਂ ਉੱਥੇ ਦੇਖੇ ਲੋਕ ਸਾਰੇ ਧਰਮਾਂ ਦੇ। ਮੈਂ ਉੱਥੇ ਇੱਕ ਕ੍ਰਿਸਚੀਅਨ ਫੈਮਿਲੀ ਨੂੰ ਮਿਲਿਆ ਜਿਹੜੇ ਬੈਂਗਲੌਰ ਤੋਂ ਆਏ ਹੋਏ ਸਨ, ਮੈਂ ਉਹਨਾਂ ਨਾਲ ਗੱਲ ਕੀਤੀ।
ਜੀ ਹੂੰ
ਸੋ ਮੈਂ ਸਮਝਦਾ ਕਿ ਇੰਨੀ ਵਧੀਆ ਵਿਰਾਸਤ Punjab ਦੀ, ਭਾਰਤ ਦੀ, ਉਹਨੂੰ ਵਿਗਾੜਨ ਦੀ ਕੋਸ਼ਿਸ਼ ਕਰਨੀ ਇਹ ਬੜੀ ਮੂਰਖਤਾ ਹੈ ਤੇ ਹਰ ਇੱਕ ਨੂੰ ਇਹ ਸੋਚਣਾ ਚਾਹੀਦਾ ਹੈ। ਇੱਕ ਤਾਂ ਗੱਲ ਇਹ ਹੈ ਹਰਪ੍ਰੀਤ ਜੀ, it is because of ignorance.
ਜੀ।
ਹੁਣ ਮੈਨੂੰ ਲੱਗਦਾ ਹੈ ਕਿ ਸ਼ਾਇਦ ਕੰਗਨਾ ਰਣੌਤ ਮੈਂਬਰ ਪਾਰਲੀਮੈਂਟ ਤਾਂ ਬਣ ਗਏ ਨੇ, ਉਹਨਾਂ ਦੀ ਪੜ੍ਹਾਈ ਲਿਖਾਈ ਦਾ ਮੈਨੂੰ ਕੋਈ ਬੈਕਗ੍ਰਾਉਂਡ ਨਹੀਂ ਪਤਾ, ਪਰ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਗਨੋਰੈਂਸ is a ਕਰਸ।
ਹੂੰ ਜੀ।
ਜੇ ਤੁਹਾਨੂੰ ਨਹੀਂ ਪਤਾ ਕਿ ਸਿੱਖ ਧਰਮ ਕੀ ਹੈ ਤੇ ਫਿਰ ਉਹਦੇ ਬਾਰੇ ਜਾਣੋ। ਜੇ ਤੁਹਾਨੂੰ ਨਹੀਂ ਪਤਾ ਕਿ ਸਿੱਖ ਕਾਹਦੇ ਵਾਸਤੇ ਸਟੈਂਡ ਕਰਦੇ ਨੇ, ਮੈਂ ਇੱਕ ਰੈਫਰੈਂਸ ਦੇਣਾ ਚਾਹੁੰਦਾ ਕਿ ਇੱਕ ਸੁਬਰਮਨੀਅਮ ਸਵਾਮੀ ਸਾਹਿਬ ਨੇ, ਬੀਜੇਪੀ ਦੇ ਬੜੇ ਵੱਡੇ ਲੀਡਰ ਤੇ ਇਕਨੋਮਿਸਟ ਤੇ ਹਾਰਵਰਡ ਚ ਪੜ੍ਹਾਉਣ ਵਾਲੇ, ਉਹਨਾਂ ਦਾ ਇੱਕ ਵੀਡੀਓ Viral ਹੋਇਆ ਸੀ ਜਿਹਦੇ ਚ ਉਹਨਾਂ ਕਿਹਾ ਕਿ ਹਰ ਹਿੰਦੂ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਗ੍ਰੇਟਫੁਲ ਹੋਣਾ ਚਾਹੀਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਨੂੰ, ਜਿਨ੍ਹਾਂ ਨੂੰ ਅਸੀਂ ਹਿੰਦ ਦੀ ਚਾਦਰ ਕਹਿੰਦੇ ਆ।
ਹੂੰ ਬਿਲਕੁਲ ਜੀ ਜੀ ਜੀ
ਜੇ ਉਦੋਂ ਉਹ ਆਪਣੀ ਸ਼ਹਾਦਤ ਨਾ ਦਿੰਦੇ ਤੇ ਸ਼ਾਇਦ ਹਿੰਦੂ ਧਰਮ ਬਚਦਾ ਹੀ ਨਾ। ਇਹ ਉਹਨਾਂ ਦੇ ਕਹਿਣਾ ਹੈ।
ਹੂੰ
ਸੋ ਮੈਂ ਇਹ ਕਹਿ ਰਿਹਾ ਵੀ ਦੋ ਪਰਸੈਂਟ ਸਿੱਖਾਂ ਦੀ ਕੰਟਰੀਬਿਊਸ਼ਨ ਇੰਡੀਆ ਦੇ ਤੇ ਦੁਨੀਆ ਦੇ ਕਿਸੇ ਹਿੱਸੇ ਵਿੱਚ ਦੇਖ ਲਓ ਕਿ ਕਿੰਨੀ ਕਮਾਲ ਦੀ ਕੰਟਰੀਬਿਊਸ਼ਨ ਹੈ। ਅਸੀਂ ਪਿਆਰ ਤੇ ਮੁਹੱਬਤ ਦੇ ਮੈਸੇਂਜਰ ਆ ਮੈਸੇਂਜਰ ਆ ਅਸੀਂ ਤੇ ਉਹਦੀਆਂ ਗੱਲਾਂ ਕਰਦੇ ਆ, ਤੇ ਤੁਸੀਂ ਸਾਡੇ ਨਾਲ ਜੇ ਉਹਦੀਆਂ ਗੱਲਾਂ ਕਰਦੇ ਹੋ।
ਜੀ
ਇੱਕ ਏਐਸਆਈ, ਮੈਂ ਪੜ੍ਹਿਆ ਅਖਬਾਰ ਦੇ ਵਿੱਚ ਕਿ ਇੱਕ ਏਐਸਆਈ ਕਿਤੇ ਉੱਥੇ ਸ਼ਿਮਲੇ ਦੇ ਵਿੱਚ ਜਾਂ ਕਿਤੇ ਉਹਦੇ ਨਾਲ ਬਦਤਮੀਜ਼ੀ ਕੀਤੀ ਗਈ, ਕਿਸੇ ਦੇ ਨਾਲ ਕੋਈ ਅੰਮ੍ਰਿਤਸਰ ਦਾ ਸੀ ਐਨ ਆਰ ਆਈ, ਉਹਦੇ ਨਾਲ ਹੋਈ, ਹਰਿਆਣੇ 'ਚ ਹੋਈ। ਇਹ ਕਿੱਥੇ ਅਸੀਂ ਤੁਸੀਂ ਆ ਜਿਹੜੇ ਨਾ ਨੈਰੋ ਸਟੇਟਿਜ਼ਮ, ਹਾਈਪਰ ਸਟੇਟਿਜ਼ਮ, ਇੱਕ ਹੁੰਦਾ ਨੈਸ਼ਨਲਿਜ਼ਮ, ਇੱਕ ਹੁੰਦਾ ਪੈਟਰੀਟਿਜ਼ਮ, ਇੱਕ ਹੋ ਗਿਆ ਸਟੇਟਿਜ਼ਮ।
ਜੀ
ਇਹ ਜਿਹੜਾ ਨਵਾਂ ਬਣਾ ਦਿੱਤਾ ਸਟੇਟਿਜ਼ਮ, ਜਿਹਨੂੰ ਆਪਣੀ ਅਸਮਿਤਾ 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 is a very good thing.
ਹੂੰ
You are proud of that state. ਮੈਂ I am a proud Punjabi, I am a proud Sikh, but I am also a proud Indian.
ਜੀ ਹੂੰ ਜੀ
ਤੇ ਜੇ ਤੁਸੀਂ ਇੱਕ ਪ੍ਰਾਊਡ ਇੰਡੀਅਨ ਹੋ ਤੇ ਫੇਰ ਤੇ ਤੁਹਾਨੂੰ ਇਹ ਛੋਟੀਆਂ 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 ਗੱਲਾਂ ਕਰਨੀਆਂ ਜਿਹੜੀਆਂ ਨੇ, ਇਹਨਾਂ ਉੱਤੇ ਸ਼ਰਮ ਆਉਣੀ ਚਾਹੀਦੀ ਹੈ। ਖਾਸ ਕਰਕੇ ਉਹ ਜਿਹੜਾ ਇੱਕ ਕਨਸਟੀਟਿਊਸ਼ਨ ਪੋਸਟ ਵਾਸਤੇ ਇਲੈਕਟ ਹੋਏ ਹੋਣ, ਮੈਂਬਰ ਪਾਰਲੀਮੈਂਟ ਹੋਣ, ਉਹਨਾਂ ਨੂੰ ਤੇ ਇਹੋ ਜਿਹੀ ਗੱਲ ਹਰਗਿਜ਼ ਨਹੀਂ ਕਰਨੀ ਚਾਹੀਦੀ।
ਜੀ ਚੀਮਾ ਸਾਹਿਬ, ਤੁਸੀਂ ਕਿਉਂਕਿ ਵੱਖ-ਵੱਖ, ਜਿਵੇਂ ਹੁਣ ਵੀ ਤੁਸੀਂ ਉਦਾਹਰਨ ਦੇ ਕੇ ਹਟੇ ਹੋ ਕਿ ਤੁਸੀਂ ਰੀਸੈਂਟਲੀ ਵਿਜ਼ਿਟ ਕੀਤਾ ਹੈਗਾ ਤੇ ਉੱਥੇ ਕਿਸ ਤਰੀਕੇ ਨਾਲ ਅਸੀਂ ਕਹਿੰਦੇ ਕਿ ਕੁਝ ਲੋਕ ਚੰਗੇ ਹੁੰਦੇ ਨੇ, ਕੁਝ ਲੋਕ ਮਾੜੇ ਹੁੰਦੇ ਨੇ, ਹਰੇਕ ਸਮਾਜ ਦਾ ਹਿੱਸਾ ਹੁੰਦੇ ਨੇ, ਅਸੀਂ ਨੈਗੇਟਿਵ ਪੋਜ਼ਿਟਿਵ ਚੀਜ਼ਾਂ ਹਰੇਕ ਥਾਂ ਤੇ ਲੈ ਕੇ ਚੱਲਦੇ ਹੈਗੇ ਆ, ਪਰ ਇੱਕ ਵਿਅਕਤੀ ਕਰਕੇ ਜਾਂ ਇੱਕ ਘਟਨਾ ਕਰਕੇ ਸਾਰੀ ਕੌਮ ਨੂੰ ਬਦਨਾਮ ਕਰ ਦੇਣਾ, ਸਾਰੀ ਕੌਮ ਦੇ ਨਾਲ ਟੈਗ ਲਾਉਣੇ ਸ਼ੁਰੂ ਕਰ ਦੇਣੇ, ਤਾਂ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਉੱਥੇ ਤਾਂ ਇੱਕ ਹੋਰ ਹੀ ਆਰਮੀ ਬੈਠੀ ਹੁੰਦੀ ਹੈ। ਆਰਮੀ ਸ਼ਬਦ ਮੈਂ ਮਾਫ ਕਰਨਾ ਇੱਥੇ ਵਰਤ ਰਿਹਾ, ਪਰ ਇੱਕ ਸੋਸ਼ਲ ਮੀਡੀਆ ਆਰਮੀ ਹੈਗੀ ਜਿਹੜੀ ਇਸ ਤਰੀਕੇ ਨਾਲ ਘਟਨਾ ਨੂੰ ਹੋਰ ਵੱਡਾ ਵਖਿਆਨ ਕਰਕੇ ਦਿਖਾਉਂਦੀ ਹੈ ਕਿ ਇਹਨਾਂ ਵਰਗੇ ਮਾੜੇ ਬੰਦੇ ਹੈ ਨਹੀਂ ਦੁਨੀਆ ਤੋਂ। ਫਿਰ ਟਿੱਪਣੀਆਂ, ਤੱਥ ਇਦਾਂ ਦੇ ਕੱਢ ਕੱਢ ਕੇ, WhatsApp ਵਾਲੇ ਤੱਥ ਕੱਢ ਕੇ ਲਿਆਂਦੇ ਜਾਂਦੇ ਨੇ ਕਿ ਜਿਨ੍ਹਾਂ ਦਾ ਕੋਈ ਸਿਰ ਪੈਰ ਹੀ ਨਹੀਂ ਹੁੰਦਾ। ਤਾਂ ਲੱਗਦਾ ਕਿ ਸਭ ਤੋਂ ਵੱਡੀ ਚਿੰਤਾ ਦੀ ਗੱਲ ਹੈ ਤੇ ਇੱਕ ਬੜੀ ਅਹਿਮ ਚੀਜ਼ ਕਿ ਕਹਿੰਦੇ ਕਿ ਜਦੋਂ ਸਿੱਧੇ ਤੌਰ ਤੇ ਰਾਜ ਨਾ ਹੋਵੇ ਤਾਂ ਇਹ ਸਭ ਤੋਂ ਵੱਡੀ ਪੁਰਾਣੀ ਤਕਨੀਕ ਹੈਗੀ ਹੈ ਕਿ ਪਾੜੋ ਤੇ ਰਾਜ ਕਰੋ। ਤਾਂ ਲੱਗਦਾ ਕਿ ਉਸੇ ਏਜੰਡੇ ਦੇ ਤਹਿਤ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਵੀ Punjab ਤੇ ਉੱਦਾਂ ਤਾਂ ਰਾਜ ਨਹੀਂ ਹੋ ਰਿਹਾ, ਫਿਰ ਇਹਨੂੰ ਪਾੜੋ, ਤੋੜੋ ਹੋਰ ਤੇ ਫਿਰ ਰਾਜ ਕਰਾਂਗੇ।
ਦੇਖੋ, ਤੁਹਾਨੂੰ ਪਤਾ ਹੈ ਕਿ ਹਿਸਟਰੀ Punjab ਦੀ ਤੇ ਸਿੱਖੀਜ਼ਮ ਦੀ ਇਹ ਕਹਿੰਦੀ ਹੈ ਕਿ ਬੜੇ ਧੱਕੇ ਹੋਏ ਨੇ, ਬੜੀਆਂ ਜ਼ਬਰਦਸਤੀਆਂ ਹੋਈਆਂ, ਬੜੇ ਜ਼ੁਲਮ ਹੋਏ ਨੇ, ਉਹਦੇ ਬਾਵਜੂਦ Punjab ਵੀ ਫਲਰਿਸ਼ ਕਰਦਾ ਰਿਹਾ, ਸਿੱਖ ਵੀ ਫਲਰਿਸ਼ ਕਰਦੇ ਨੇ ਤੇ ਉਹਨਾਂ ਨੂੰ ਕੋਈ ਰੋਕ ਨਹੀਂ ਸਕਿਆ।
ਜੀ।
ਮੇਰਾ ਨਹੀਂ ਖਿਆਲ ਕਿ ਇਹ ਕੋਈ ਨੈਸ਼ਨਲ ਲੈਵਲ ਦੇ ਉੱਤੇ ਜਾਂ ਭਾਰਤੀ ਜਨਤਾ ਪਾਰਟੀ ਦਾ ਕੋਈ ਏਜੰਡਾ ਹੈ, ਜਾਂ ਇਹ ਜਿਵੇਂ ਮੈਂ ਕਿਹਾ ਕਿ ਪਰਸਨਲ ਐਂਬੀਸ਼ਨ ਜਿਹੜਾ ਹੋ ਸਕਦਾ ਨਾ, ਜਿਹੜੇ ਕਨਸਟੀਟਿਊਸ਼ਨਲ ਪੋਸਟ ਦੇ ਉੱਤੇ ਬੈਠੇ ਹੋਏ ਨੇ, ਕੰਗਣਾ ਰਣੌਤ ਵਰਗੇ ਮੈਂਬਰ ਪਾਰਲੀਮੈਂਟ, ਇਹਨਾਂ ਲੋਕਾਂ ਨੂੰ ਰਿਸਪੌਂਸਿਬਲ ਹੋਣਾ ਚਾਹੀਦਾ, ਇਹਨਾਂ ਦੀ ਅਕਾਊਂਟੇਬਿਲਿਟੀ ਹੋਣੀ ਚਾਹੀਦੀ ਹੈ।
ਹੂੰ
ਤੁਸੀਂ ਮੂੰਹ ਚੋਂ ਕੁਝ ਕੱਢਦੇ ਹੋ, ਉਦੋਂ ਪਹਿਲਾਂ ਸੋਚੋ ਕਿ ਸੋਸ਼ਲ ਮੀਡੀਆ ਦੇ ਇਸ ਜ਼ਮਾਨੇ ਦੇ ਵਿੱਚ ਉਹ ਚੀਜ਼ ਕਿੱਥੇ ਜਾਏਗੀ, ਉਹਦਾ ਕਿਹਦੇ ਉੱਤੇ ਕੀ ਅਸਰ ਹੋਏਗਾ।
ਹੂੰ ਜੀ।
ਦੇਖੋ, ਖਾਸ ਕਰਕੇ ਯੂਥ ਜਿਹੜੇ ਇੰਪ੍ਰੈਸ਼ਨ ਇੰਪ੍ਰੈਸ਼ਨੇਬਲ ਮਾਈਂਡ ਨੇ, ਸੋਲਾਂ ਸਾਲ ਦਾ, ਅਠਾਰਾਂ ਸਾਲ ਦਾ, ਵੀਹ ਸਾਲ ਦਾ ਬੱਚਾ, ਉਹ ਜਵਾਨ ਮੁੰਡਾ ਕੁੜੀ, ਉਹਨੂੰ ਲੱਗਦਾ ਹੈ ਵੀ ਜਿਹਦੇ ਵਾਸਤੇ ਤੁਸੀਂ ਐਕਟਰ ਜਿਹੜੇ ਹੋ ਜਾਂ ਵੱਡੇ ਜਿਹੜੇ ਸੈਲੀਬ੍ਰਿਟੀਜ਼ ਨੇ, ਉਹ ਬਹੁਤ ਮਹਾਨ ਲੋਕ ਨੇ, ਉਹਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਦੀ ਰਿਸਪੌਂਸਿਬਿਲਿਟੀ ਤੇ ਹੋਰ ਵੀ ਵੱਧ ਜਾਂਦੀ ਹੈ ਕਿ ਉਹ ਕੇਅਰਫੁਲ ਰਹਿਣ।
ਹੂੰ
ਦੂਜੀ ਗੱਲ ਇਹ ਹੈ ਕਿ ਮੈਂ ਸਮਝਦਾ, ਦੇਖੋ, ਜਿਹੜੇ ਪੋਲੀਟੀਸ਼ੀਅਨ ਨੇ ਉਹਨਾਂ ਦਾ ਮੋਰਲ ਅਥਾਰਟੀ ਬੜੀ ਘਟ ਗਈ ਹੈ।
ਜੀ।
ਹੁਣ ਜਿੰਨੇ ਵੀ ਪੋਲੀਟੀਸ਼ੀਅਨ ਨੇ, ਉਹਨਾਂ ਬਾਰੇ ਲੋਕਾਂ ਨੂੰ ਇਹ ਤਾਂ ਪਤਾ ਵੀ ਇਹ ਮਾੜੇ ਲੋਕ ਨੇ, there are very few who are good people.
ਹੂੰ ਜੀ।
ਹੁਣ ਕੁਝ ਪੋਲੀਟੀਸ਼ੀਅਨ ਜਿਹੜੇ ਨੇ, ਉਹ ਆਪਣਾ ਇੱਕ ਖਾਸ ਇਮੇਜ ਜਾਂ ਇੰਪ੍ਰੈਸ਼ਨ ਬਿਠਾਉਣਾ ਚਾਹੁੰਦੇ ਨੇ।
ਜੀ।
ਹਰ ਪੋਲੀਟੀਸ਼ੀਅਨ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਨੂੰ ਲੋਕੀ ਦੇਖਣ ਇਸ ਤਰੀਕੇ ਨਾਲ।
ਹੂੰ
ਹੁਣ ਸ਼ਾਇਦ ਕੰਗਣਾ ਰਣੌਤ ਜੀ ਚਾਹੁੰਦੇ ਨੇ ਕਿ ਉਹਨਾਂ ਨੂੰ ਇੱਕ ਐਂਟੀ ਮਾਈਨੋਰਿਟੀ ਜਿਹੜਾ ਆਮ ਲੋਕਾਂ ਨੂੰ ਆ ਗਿਆ ਹੈ ਫੀਲਿੰਗ ਕਿ ਜਿਹੜੇ ਲੋਕ ਐਂਟੀ ਮਾਈਨੋਰਿਟੀ ਨੇ, ਉਹ ਸ਼ਾਇਦ ਬੀਜੇਪੀ ਦੇ ਸਪੋਰਟਰ ਨੇ ਜਾਂ ਸ਼ਾਇਦ ਉਹ ਅੱਛੇ ਨੈਸ਼ਨਲਿਸਟ ਨੇ। ਹੁਣ ਅੱਛੇ ਨੈਸ਼ਨਲਿਸਟ ਹੋਣਾ, ਅੱਛੇ ਪੈਟਰੀਟਿਜ਼ਮ ਹੋਏ, ਇਹ ਕਿਸੇ ਦਾ ਕੋਈ ਹੱਕ ਥੋੜਾ ਹੈ।
ਜੀ ਬਿਲਕੁਲ।
Everyone is a patriot. I consider myself be a great patriot.
ਹੂੰ ਜੀ
ਮੈਂ ਬੜਾ ਦੇਸ਼ ਭਗਤ ਸਮਝਦਾ ਆਪਣੇ ਆਪ ਨੂੰ। ਮੈਨੂੰ ਕੋਈ ਇਹ ਪਾਠ ਪੜ੍ਹਾਏ ਕਿ ਤੁਸੀਂ, ਔਰ ਖਾਸ ਕਰਕੇ ਸਿੱਖਾਂ ਨੂੰ ਜਿਨ੍ਹਾਂ ਦੀ ਮਿਲਟਰੀ ਹਿਸਟਰੀ, ਮੈਂ ਮੈਂ ਇੱਕ ਚੀਜ਼ ਜ਼ਰੂਰ ਅਰਜ਼ ਕਰਨਾ ਚਾਹੁੰਦਾ ਕਿ ਮੈਂ ਤਿੰਨ ਕਿਤਾਬਾਂ ਲਿਖੀਆਂ ਨੇ ਔਰ ਮੈਂ ਕੰਗਨਾ ਰਣੌਤ ਜੀ ਨੂੰ ਜਿਹਦੇ ਥਰੂ ਵੀ ਜੇ ਉਹਨਾਂ ਕੋਲ ਮੈਸੇਜ ਪਹੁੰਚਦਾ, ਦੱਸਣਾ ਚਾਹੁੰਦਾ ਕਿ ਪਹਿਲੀ ਕਿਤਾਬ ਦਾ ਨਾਮ ਹੈ All One Must Know About the Sikh Faith।
ਹੂੰ ਖਾਸ ਕਰਕੇ, ਬਿਲਕੁਲ ਮੈਂ ਉਹੀ ਉਹੀ ਗੱਲ ਕਹਿਣ ਲੱਗਿਆ ਸੀ ਵੀ ਸਿੱਖਾਂ ਨੂੰ ਇਹ ਨਾ ਹੀ ਸਮਝਾਇਆ ਜਾਵੇ ਵੀ ਜੀ ਹੂੰ
ਉਹਨੂੰ ਪੜ੍ਹੋ ਤੇ ਉਹਦੇ ਚ ਸਿੱਖ ਧਰਮ ਸਟੈਂਡਸ ਫਾਰ ਵਾਟ, ਇਹ ਹੈ ਕੀ ਹੈ, ਗੁਰੂ ਨਾਨਕ ਦਾ ਮੈਸੇਜ ਕੀ ਸੀ।
ਹੂੰ ਜੀ ਹੂੰ
ਜੇ ਤੁਹਾਨੂੰ ਉਹ ਸਮਝ ਲੱਗ ਗਈ ਤੇ all of us are you know work in progress.
ਜੀ
Kangana ji ਵੀ ਸਿੱਖਣ ਦੀ ਹੈਸੀਅਤ ਜੇ ਸਿੱਖ ਸਕਦੇ ਨੇ, ਉਹਨਾਂ ਨੂੰ ਸਿੱਖਣਾ ਚਾਹੀਦਾ ਹੈ ਕਿ ਸਿੱਖੀਜ਼ਮ ਹੈ ਕੀ ਹੈ।
ਹੂੰ ਜੀ
ਦੂਜੀ, ਗੁਰੂ ਨਾਨਕ ਦੀ ਜਿਹੜੀ ਸਬਲਾਈਮ ਏਡੀ ਗ੍ਰੇਟ ਬਿਊਟੀ ਵਾਲੀ ਕਵਿਤਾ ਹੈ ਜਾਂ ਉਹਨਾਂ ਦੇ ਸ਼ਬਦ ਹੈ ਇਹ ਜਪਜੀ ਸਾਹਿਬ, ਉਹਦੀ ਇੱਕ ਟ੍ਰਾਂਸਲੇਸ਼ਨ ਹੈ ਬੜੀ ਖੂਬਸੂਰਤ। ਔਰ ਤੀਜੀ ਹੈ Military History of the Sikhs। ਢਾਈ ਸੌ ਸਾਲ ਦੀ ਮਿਲਟਰੀ ਹਿਸਟਰੀ ਸਿੱਖਾਂ ਦੀ ਤੁਸੀਂ ਪੜ੍ਹੋ ਵੀ what a Sikh stood for, ਤੇ ਉਹਦੇ ਬਾਅਦ ਤੁਹਾਨੂੰ ਪਤਾ ਲੱਗੇਗਾ, ਤੁਹਾਡਾ ਸਿਰ ਕੰਗਣਾ ਜੀ ਆਪਣੇ ਆਪ ਨਤਮਸਤਕ ਹੋ ਜਾਏਗਾ।
ਜੀ
ਤੁਸੀਂ ਸ਼ਰਮਸਾਰ ਹੋ ਕੇ ਮਾਫੀ ਮੰਗੋਗੇ ਪੂਰੀ ਸਿੱਖ ਕੌਮ ਤੋਂ ਕਿ ਤੁਸੀਂ ਟੈਰਰਿਸਟ ਦਾ ਵਰਡ ਜਾਂ ਟੈਰਰਿਜ਼ਮ ਦਾ ਵਰਡ ਹਰ ਇੱਕ ਦੇ ਨਾਲ ਕਿਵੇਂ ਅਟੈਚ ਕਰ ਦਿੱਤਾ।
ਹੂੰ ਜੀ ਹੂੰ
ਮਾਈਨਿਊਟ ਮਾਈਨੋਰਿਟੀ ਹੁੰਦੀ ਹੈ ਮਿਨੀਸਕਿਊਲ ਹਰ ਧਰਮ ਦੇ ਵਿੱਚ, ਹਰ ਕੌਮ ਦੇ ਵਿੱਚ, ਹਰ ਰਿਲੀਜਨ ਦੇ ਵਿੱਚ। ਜਿਹੜੇ ਕੁਝ ਸ਼ਰਾਰਤੀ ਤੱਤਵ ਮੈਂ ਵੀ ਮੰਨਦਾ ਕਿ ਹੈ ਨੇ, ਸ਼ਾਇਦ ਕੈਨੇਡਾ, ਜਰਮਨੀ, ਯੂ ਐਸ ਬੈਠੇ ਹੋਏ ਲੋਕ ਜਿਹੜੇ ਕੋਈ ਸ਼ਰਾਰਤਾਂ ਕਰ ਰਹੇ ਨੇ, ਪਰ ਇਹਦਾ ਮਤਲਬ ਇਹ ਥੋੜਾ ਹੈ ਕਿ ਜਿਹੜਾ Punjab ਦੇ ਵਿੱਚ ਬੈਠਾ ਹੋਇਆ ਇੱਕ ਸਿੱਖ ਹੈ, ਉਹਦੇ ਉੱਤੇ ਤੁਸੀਂ ਉਂਗਲ ਉਠਾ ਦਿਓ।
ਹੂੰ
ਇਹ ਤਾਂ ਬੜੀ ਸ਼ਰਮ ਦੀ ਗੱਲ ਹੈ।
ਕਰਨਲ ਸਾਹਿਬ, ਇੱਥੇ ਇੱਥੇ ਇੱਕ ਚੀਜ਼ ਇੱਕ ਚੀਜ਼ ਇਹ ਵੀ ਸਮਝਣ ਵਾਲੀ, ਮਾਫ ਕਰਨਾ ਮੈਂ ਤੁਹਾਨੂੰ ਵਿੱਚ ਰੋਕ ਰਿਹਾ ਹੈਗਾ, ਕੁਝ ਲੋਕ ਇਹ ਸਲਾਹਾਂ ਦੇ ਰਹੇ ਵੀ ਤੁਸੀਂ ਹਿਮਾਚਲ ਨਾ ਜਾਓ, ਤੁਸੀਂ ਇੱਧਰ ਨਾ ਕਰੋ, ਤੁਸੀਂ ਤੁਸੀਂ ਹਿਮਾਚਲ ਜਾ ਕੇ ਕੀ ਕਰਨਾ ਹੈਗਾ।
ਇਹਦੇ ਵਾਸਤੇ
ਬੜੀ ਹੈਰਾਨੀ ਹੁੰਦੀ ਹੈ ਕਿ ਉਹ ਮਸਲੇ ਨੂੰ ਸੁਲਝਾਉਣ ਦੀ ਥਾਂ ਇਦਾਂ ਦੀਆਂ ਸਲਾਹਾਂ ਦੇਣ ਲੱਗ ਪੈਂਦੇ ਵੀ ਤੁਸੀਂ ਹਿਮਾਚਲ ਜਾ ਕੇ ਕੀ ਕਰਨਾ ਹੈ,
ਓਹੋ, ਨਹੀਂ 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 ਇਹ ਇਹ ਮੇਰਾ, ਦੇਖੋ ਜੀ, ਐਜ਼ ਏ ਇੰਡੀਅਨ ਮੇਰਾ ਪੂਰਾ ਹੱਕ ਹੈ, ਮੈਂ ਪੂਰੇ ਦੇਸ਼ ਦੇ ਉੱਤੇ ਮੇਰਾ ਹੱਕ ਹੈ, ਮੈਂ ਕਿਧਰੇ ਵੀ ਜਾਵਾਂਗਾ, ਕਦੇ ਵੀ ਜਾਵਾਂਗਾ।
ਕਿਤੇ ਵੀ ਜਾ ਸਕਦੇ।
ਇਹ ਬੇਵਕੂਫੀ ਹੈ।
ਹੂੰ
ਹਿਮਾਚਲ ਪ੍ਰਦੇਸ਼ ਨੂੰ ਵੀ ਇਹ ਸਮਝਣਾ ਪਏਗਾ ਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਵੀ ਇਹ ਸਮਝਣਾ ਚਾਹੇ ਪਏਗਾ ਕਿ ਤੁਹਾਡੇ ਕੋਲ ਹੈ ਕੀ ਹੈ ਟੂਰਿਸਟ ਤੋਂ ਬਿਨਾਂ।
ਹੂੰ ਜੀ
ਜੇ ਤੁਸੀਂ ਟੂਰਿਸਟ ਟੂਰਿਸਟ ਨੂੰ ਤਾਂ ਅਤਿਥੀ ਦੇਵੋ ਭਵਾ ਤੁਸੀਂ ਕਹਿੰਦੇ ਹੋ, ਫਿਰ ਦੇਵ ਭੂਮੀ ਕਹਿੰਦੇ ਹੋ ਇਹਨੂੰ ਹਿਮਾਚਲ ਨੂੰ, ਤੇ ਦੇਵ ਭੂਮੀ 'ਚ ਜਿੱਥੇ ਅਤਿਥੀ ਦੇਵੋ ਭਵਾ ਦੀਆਂ ਗੱਲਾਂ ਹੁੰਦੀਆਂ ਨੇ, ਉੱਥੇ ਤੇ ਤੁਸੀਂ ਸਪੈਸ਼ਲ ਟ੍ਰੀਟਮੈਂਟ ਦਿਓ ਕਿਸੇ ਵੀ ਰਿਲੀਜਨ ਦਾ, ਕੋਈ ਵੀ ਬੰਦਾ ਕਿਧਰੋਂ ਵੀ ਆਏ।
ਹੂੰ ਜੀ
ਤੁਹਾਡੀ ਇਕਨੋਮੀ ਜਿਹੜੀ ਹੈ ਉਹ ਪੂਰੀ ਦੀ ਪੂਰੀ ਡਿਪੈਂਡ ਕਰਦੀ ਹੈ ਟੂਰਿਜ਼ਮ ਦੇ ਉੱਤੇ।
ਹੂੰ
ਔਰ ਸਾਨੂੰ ਬੜਾ ਮਜ਼ਾ ਹੁੰਦਾ ਹੈ, ਅਸੀਂ ਤਾਂ ਜਾਂਦੇ ਹਾਂ ਹਿਮਾਚਲ।
ਜੀ
ਮੈਂ ਮੇਰਾ ਖਿਆਲ ਹੈ ਸ਼ਿਮਲੇ ਦੇ ਵਿੱਚ ਜਾਂ ਦੂਜੇ ਜਗ੍ਹਾ ਦੇ ਉੱਤੇ ਸੌ ਵਾਰੀ ਗਿਆ ਹੋਵਾਂਗਾ ਆਪਣੇ ਪੂਰੇ ਕੈਰੀਅਰ ਦੇ ਵਿੱਚ, ਤੇ ਹਰ ਇੱਕ ਨੂੰ ਹੱਕ ਹੈ।
ਜੀ
ਸੋ ਇਹ ਇੱਕ ਤਾਂ ਇਹ ਬੇਵਕੂਫੀ, ਕਿਸੇ ਸਿੱਖ ਨੇ ਅਗਰ ਇਹ ਕਿਹਾ ਤੇ ਮੈਂ ਸਮਝਦਾ ਕਿ ਇਹ ਬੜੀ ਸ਼ਰਮ ਵਾਲੀ ਗੱਲ ਹੈ। ਕਿਉਂ ਨਾ ਜਾਓ ਜੀ ਹਿਮਾਚਲ, ਕਿਉਂ ਨਾ ਜਾਓ ਉੱਤਰਾਖੰਡ, ਕਿਉਂ ਨਾ ਜਾਓ ਕਿਧਰੇ ਵੀ, ਤੁਸੀਂ ਊਟੀ ਜਾਓ, ਕਿਧਰੇ ਜਾਓ, ਪੂਰਾ ਦੇਸ਼ ਤੁਹਾਡਾ ਹੈ, ਸਾਨੂੰ ਹੱਕ ਹੈ, ਅਸੀਂ ਜਾਵਾਂਗੇ।
ਹੂੰ ਜੀ ਹੂੰ
ਪਰ ਅਸੀਂ ਆਪਣੀ ਸੈਲਫ ਰਿਸਪੈਕਟ, ਆਪਣੀ ਸੈਲਫ ਐਸਟੀਮ ਉਹ ਜ਼ਰੂਰ ਡਿਮਾਂਡ ਕਰਦੇ ਆ ਕਿ ਬਈ ਗਲਤ ਕੰਮ ਨਹੀਂ ਕਰਨਾ, ਸਾਡੇ ਉੱਤੇ ਉਂਗਲ ਨਹੀਂ ਉਠਾਣੀ ਫਾਲਤੂ, ਕਿਉਂਕਿ ਅਸੀਂ ਉਹ ਜਿਹੇ ਅਸੀਂ ਵੀ ਆਪਣੀ ਸੈਲਫ ਰਿਸਪੈਕਟ, ਸਾਡੀ ਵੀ ਆਪਣੀ ਅਸਮਿਤਾ ਹੈ, ਅਸੀਂ ਵੀ ਉਸ ਧਰਮ ਨੂੰ ਬਿਲੋਂਗ ਕਰਦੇ ਹਾਂ ਕਿ ਜਿਹਦੇ ਵਿੱਚ ਇਨਜਸਟਿਸ ਅਸੀਂ ਵੀ ਬਰਦਾਸ਼ਤ ਨਹੀਂ ਕਰਦੇ।
ਜੀ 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 ਹੂੰ
ਸੋ ਕੋਈ ਇਹੋ ਜਿਹੀ ਗੱਲ, ਕੋਈ ਇਹੋ ਜਿਹੀ ਹਰਕਤ ਕਰਨੀ ਕਿਸੇ ਪੋਲੀਟੀਸ਼ੀਅਨ ਵੱਲੋਂ, ਇਰਰਿਸਪੌਂਸਿਬਲ ਕਿਸੇ ਮੈਂਬਰ ਪਾਰਲੀਮੈਂਟ ਵੱਲੋਂ, ਇਹ ਵੱਲੋਂ, ਇਹ ਮੇਰਾ ਖਿਆਲ ਹੈ ਬੜੀ ਸ਼ਰਮ ਦੀ ਗੱਲ ਹੈ ਤੇ ਉਹਨਾਂ ਨੂੰ ਇਹਦੇ ਉੱਤੇ ਸੋਚਣਾ ਪਏਗਾ, ਗੰਭੀਰ ਆਤਮ ਚਿੰਤਨ ਜਿਹਨੂੰ ਕਹਿੰਦੇ ਨੇ, ਮੰਥਨ।
ਹੂੰ
ਇਹ B J P as a largest party ਜਿਹੜੀ ਹੈ, ਰੂਲਿੰਗ ਪਾਰਟੀ, ਉਹਦੇ ਜਿੰਨੇ ਲੋਕ ਨੇ ਉਹ ਵੀ ਸੋਚਣ ਕਿ ਤੁਸੀਂ ਸਿਰਫ ਹਿੰਦੂਆਂ ਦੀ ਪਾਰਟੀ ਨਹੀਂ ਹੋ, ਤੁਸੀਂ ਪੂਰੇ ਦੇਸ਼ ਦੇ ਉੱਤੇ ਰੂਲ ਕਰ ਰਹੇ ਹੋ, ਪੂਰੇ ਦੇਸ਼ ਦੀ ਪਾਰਟੀ ਹੋ।
ਹੂੰ
ਤੇ ਇਸ ਕਰਕੇ ਇਹ ਆਪਣੇ ਮੈਂਬਰ ਪਾਰਲੀਮੈਂਟਸ ਨੂੰ ਡਾਇਰੈਕਸ਼ਨ ਹੋਏ, ਆਪਣੇ ਮੰਤਰੀਆਂ ਨੂੰ ਡਾਇਰੈਕਸ਼ਨ ਹੋਏ, ਸਾਰਿਆਂ ਨੂੰ ਦੱਸਿਆ ਜਾਏ ਕਿ be careful when you are dealing with minorities, anybody, Muslim, Sikhs, Jain, anybody.
ਜੀ ਸਰ, ਇੱਥੇ ਜਦੋਂ ਅਸੀਂ ਪੂਰੇ ਘਟਨਾਕ੍ਰਮ ਦੀ ਗੱਲ ਕਰਦੇ ਹਾਂ, ਜਿਹੜਾ ਪਰਿਵਾਰ ਬਾਹਰੋਂ ਆਇਆ ਸੀ, ਮੈਂ ਉਹਨਾਂ ਦਾ ਜ਼ਿਕਰ ਕਰਦਾ ਚੱਲਾਂ। ਕਮਲਜੀਤ ਨਾਂ ਦਾ ਨੌਜਵਾਨ ਸੀਗਾ, ਉਹਦਾ ਭਰਾ ਸੀ ਨਾਲ, ਉਹਦੀ ਵਾਈਫ ਸੀਗੀ। ਵਾਈਫ ਖਾਸ ਕਰਕੇ ਅਸੀਂ ਜ਼ਿਕਰ ਕਰਦੇ ਹਾਂ, ਉਹ ਸਪੈਨਿਸ਼ ਸੀਗੀ ਲੜਕੀ, ਜਿਹੜਾ ਕਮਲਜੀਤ ਦੇ ਨਾਲ ਵਿਆਹ ਹੋਇਆ। ਉਹ ਪਰਿਵਾਰ ਆਪਣਾ ਸਾਰਾ ਉਧਰ ਸਾਰਾ ਕੁਝ ਛੱਡ ਕੇ ਉਹ Punjab ਦੇ ਵਿੱਚ ਮੁੜ ਵਸਣ ਆਇਆ ਸੀਗਾ। ਪਰ ਇਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ ਕਿਹਾ ਵੀ ਚਲੋ ਘੁੰਮਣ ਵਾਲੀ ਥਾਂ ਹੈਗੀ ਹੈ ਤਾਂ ਹਿਮਾਚਲ ਚੱਲਦੇ ਹਾਂ। ਸਾਰੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਪਰਿਵਾਰਾਂ ਦੇ ਜਦੋਂ ਬਾਹਰੋਂ ਆਉਂਦੇ ਤਾਂ ਘੁੰਮਣ ਦਾ ਚਾਅ ਹੁੰਦਾ ਵੀ Punjab ਘੁੰਮ ਲਈਏ, ਨਾਲ ਦੇ ਗਵਾਂਢੀ ਸੂਬੇ ਘੁੰਮ ਲਈਏ, ਤਾਂ ਉੱਥੇ ਜਾਂਦੇ ਨੇ। ਤਾਂ ਉਸ ਘਟਨਾ ਤੋਂ ਬਾਅਦ ਖਾਸ ਕਰਕੇ ਉਹ ਜਿਹੜੀ ਸਪੈਨਿਸ਼ ਵਾਈਫ ਸੀਗੀ ਉਸ ਕਮਲਜੀਤ ਦੀ, ਤਾਂ ਉਹਨੇ ਉਚੇਚੇ ਤੌਰ ਤੇ ਕਿਹਾ ਕਿ India is not a safe for living. ਤੁਸੀਂ ਆਪ ਸੋਚੋ ਇਹ ਕਿੱਡਾ ਵੱਡਾ ਮੈਸੇਜ ਜਿਹੜਾ ਹੈਗਾ, ਕਿੰਨੀ ਵਰਲਡ ਓਵਰ ਜਾਊਗਾ ਕਿ ਭਾਰਤ ਰਹਿਣ ਦੇ ਲਈ ਸੁਰੱਖਿਅਤ ਨਹੀਂ ਹੈਗਾ। ਤਾਂ ਉਸ ਲੜਕੀ ਦੇ ਬਿਆਨ ਸੀਗੇ, ਉਹ ਸਪੈਨਿਸ਼ ਦੇ ਵਿੱਚ ਗੱਲ ਕਰ ਰਹੀ ਸੀ, ਆਪਣੀ ਭਾਸ਼ਾ ਆਪਣੀ ਭਾਸ਼ਾ ਦੇ ਵਿੱਚ ਬੋਲ ਰਹੀ ਸੀ ਜਦੋਂ ਮੀਡੀਆ ਤੱਕ ਇਹ ਬਿਆਨ ਆਇਆ। ਲੱਗਦਾ ਕਿ ਇਦਾਂ ਦੀਆਂ ਘਟਨਾਵਾਂ ਪੂਰੇ ਭਾਰਤ ਦੇ ਲਈ ਨਕਾਰਾਤਮਕ ਹੋਣਗੀਆਂ, ਇੱਥੇ ਸੋਚ ਸਮਝ ਕੇ ਚੱਲਣਾ ਚਾਹੀਦਾ ਸਾਨੂੰ।
ਦੇਖੋ, ਇਹ ਬੜਾ ਪੇਨਫੁਲ ਐਕਸਪੀਰੀਅੰਸ ਹੁੰਦਾ ਹੈ, ਖਾਸ ਕਰਕੇ ਕਿਸੇ ਫਾਰਨਰ ਵਾਸਤੇ, ਕਿ ਫਾਰਨਰ ਨੂੰ ਅਸੀਂ ਜਿਹੜਾ ਇਮੇਜ ਇੰਡੀਆ ਦਾ, ਕਿ ਇੰਡੀਆ ਦਾ I T ਦਾ ਦੇਖੋ, ਬਾਕੀ ਦੁਨੀਆ ਦੇ ਵਿੱਚ ਸਪੇਸ ਦੇ ਵਿੱਚ ਦੇਖੋ, ਨਿਊਕਲੀਅਰ ਟੈਕਨੋਲੋਜੀ ਦੇਖੋ, we are doing wonder, medicine ਚ, ਇੰਜੀਨੀਅਰਿੰਗ ਚ, ਹਰ ਜਗ੍ਹਾ ਦੇ ਉੱਤੇ ਅਸੀਂ ਕਮਾਲ ਕਰਦੇ ਹਾਂ ਔਰ ਅਸੀਂ ਪ੍ਰੋਜੈਕਟ ਵੀ ਕਰਦੇ ਹਾਂ ਕਿ ਇੰਡੀਆ ਸ਼ਾਈਨਿੰਗ, ਇੰਡੀਆ ਕਮਾਲ ਹੋ ਰਿਹਾ ਹੈ, ਇੰਡੀਆ ਦੀ ਜੀਡੀਪੀ ਇੰਨੀ ਹੋ ਗਈ ਹੈ, ਇੰਡੀਆ ਇਸ ਤਰ੍ਹਾਂ ਹੋਏਗਾ, ਅਗਲੇ ਕੁਝ ਸਾਲਾਂ 'ਚ ਅਸੀਂ ਡਿਵੈਲਪ ਨੇਸ਼ਨ ਵੀ ਬਣ ਜਾਵਾਂਗੇ।
ਜੀ ਹੂੰ
ਇਹ ਤਾਂ ਅਸੀਂ ਸਾਰੀ ਦੁਨੀਆ ਨੂੰ ਦੱਸਨੇ ਆ ਔਰ ਬੜੀ ਅੱਛੀ ਗੱਲ ਹੈ, ਦੱਸਣਾ ਵੀ ਚਾਹੀਦਾ।
ਜੀ
ਜੇ ਪ੍ਰੋਗਰੈਸ ਹੋਈ ਹੈ ਤੇ ਲੋਕਾਂ ਨੂੰ ਕਿਉਂ ਨਾ ਪਤਾ ਲੱਗੇ?
ਹੂੰ
ਪਰ ਐਕਚੁਅਲ ਜਿਹੜੀ ਹੈ ਉਹ ਤੇ proof of the pudding is in eating, ਕਿ ਜੇ ਕੋਈ ਫਾਰਨਰ ਇੱਥੇ ਆਉਂਦਾ ਹੈ, ਆ ਪਿੱਛੇ ਜੇ ਇੱਕ ਫਾਰਨਰ ਦਾ ਕੋਈ ਰੇਪ ਹੋ ਗਿਆ ਕਿਧਰੇ, ਹੈ ਨਾ, ਲੇਡੀ ਦਾ, ਉਹ ਮੈਂ ਪੜ੍ਹਿਆ ਅਖਬਾਰ ਦੇ ਵਿੱਚ।
ਬਿਲਕੁਲ, ਉਹ ਬਾਈਕਰ ਸੀਗੇ, ਬਿਲਕੁਲ, ਉਹ ਬਹੁਤ ਨੈਗੇਟਿਵ ਇੰਪੈਕਟ ਗਿਆ ਉਹਦਾ।
ਜਦੋਂ ਫਾਰਨਰ ਜਿਹੜੇ ਨਾ ਉਹ ਵਰਡ ਆਫ ਮਾਊਥ ਦੇ ਨਾਲ ਜਦੋਂ ਬਾਹਰ ਗੱਲ ਜਾਂਦੀ ਹੈ ਤੇ ਸਾਰੀ ਦੁਨੀਆ ਸਾਡੇ ਉੱਤੇ ਉਹ ਤੋਏ ਤੋਏ ਕਰਦੀ ਹੈ ਵੀ ਇਹ ਕੀ ਲੋਕ ਨੇ, ਕਿਸ ਤਰ੍ਹਾਂ ਦੇ ਲੋਕ ਨੇ ਜਿਹੜੇ ਇੱਜ਼ਤ ਨਹੀਂ ਕਰਦੇ। ਅਸੀਂ ਭਾਵੇਂ ਜਿੰਨਾ ਵਾਸੁਦੇਵਮ ਕੁਟੁੰਬਕਮ ਕਰ ਲਈਏ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ we do not respect our visitors, our guest, our foreign guest ਜਿਹੜੇ ਸਾਡੇ ਕੋਲ ਆਉਂਦੇ ਨੇ। ਅਸੀਂ ਉਹਨਾਂ ਨਾਲ ਚੀਟ ਕਰਨੇ ਆ, ਧੋਖਾ ਕਰਨੇ ਆ, ਹੇਰਾਫੇਰੀ ਕਰਨੇ ਆ, ਉਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰਨੇ ਆ। We don't respect them. ਔਰ ਇਹ ਗੱਲ ਜਿਹੜੀ ਕਹੀ ਹੈ ਉਹ ਬੀਬੀ ਨੇ, ਮੇਰਾ ਖਿਆਲ ਹੈ ਉਹ ਬਹੁਤ ਵੱਡਾ ਮੈਸੇਜ ਆਏਗਾ ਪੂਰੀ ਦੁਨੀਆ ਦੇ ਵਿੱਚ ਵੀ ਇਹ ਕੀ ਲੋਕ ਗੱਲਾਂ ਕੀ ਕਰਦੇ ਨੇ, ਇਹ they don't walk the talk.
ਹੂੰ
ਜੋ ਗੱਲਾਂ ਕਰਦੇ ਨੇ ਉਹਨਾਂ ਦਾ ਮਤਲਬ ਹੀ ਕੋਈ ਨਹੀਂ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਹਰ ਹਿੰਦੁਸਤਾਨੀ ਨੂੰ, ਖਾਸ ਕਰਕੇ ਜਿਹੜੇ ਪਰਯਟਕ ਜਗ੍ਹਾ ਨੇ ਜਿੱਥੇ ਟੂਰਿਜ਼ਮ ਬਹੁਤ ਪਾਪੂਲਰ ਹੈ, ਉੱਥੇ ਸਪੈਸ਼ਲ ਟੂਰਿਜ਼ਮ ਦੀ ਪੁਲਿਸ ਹੋਏ, ਸਪੈਸ਼ਲ ਟੂਰਿਜ਼ਮ ਦੇ ਐਮਬੈਸਡਰਸ ਹੋਣ ਜਿਹੜਾ ਖਿਆਲ ਕਰਨ ਇਹੋ ਜਿਹੀਆਂ ਚੀਜ਼ਾਂ ਨੂੰ, ਔਰ ਇਹੋ ਜਿਹੀ ਕੋਈ ਕੰਪਲੇਂਟ ਜਿਹੜੀ ਹੋਏ ਉਹਨੂੰ ਫੌਰਨ ਐਡਰੈਸ ਕਰਕੇ ਉਹਦੇ ਉੱਤੇ ਉਹਨੂੰ ਠੀਕ ਕੀਤਾ ਜਾਏ, ਰਾਦਰ ਦੈਨ ਇੱਕ
ਤੁਰੰਤ ਐਕਸ਼ਨ, ਬਿਲਕੁਲ ਤੁਰੰਤ ਐਕਸ਼ਨ ਹੋਣਾ ਚਾਹੀਦਾ, ਕੁਇਕ ਐਕਸ਼ਨ ਹੋਣਾ ਚਾਹੀਦਾ, ਤਾਂ ਜੋ ਜੇ ਘਟਨਾ ਵਾਪਰੀ ਤਾਂ ਉਸ ਦੇ ਨਾਲ ਹੀ ਉਹਨੂੰ ਸੋਲਵ ਕਰ ਲਿਆ ਜਾਵੇ।
ਤੁਰੰਤ ਐਕਸ਼ਨ ਹੋਣਾ ਚਾਹੀਦਾ ਸੀ ਜੀ। ਬਿਲਕੁਲ ਕੋਈ ਸ਼ੱਕ।
ਜਿਹੜਾ ਬੰਦਾ ਉਸ ਘਟਨਾ ਦਾ ਪੀੜਤ ਹੈਗਾ ਉਹਨੂੰ ਮੌਕੇ ਤੇ ਸੈਟੀਸਫਾਈ ਕੀਤਾ ਜਾਵੇ ਵੀ ਅੱਗੇ ਤੋਂ ਇੱਦਾਂ ਦੀ ਚੀਜ਼ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ
ਚੀਮਾ ਸਾਹਿਬ, ਇੱਕ ਹਜ਼ਾਰ ਦੇ ਨੇੜੇ ਤੇੜੇ ਇੱਦਾਂ ਦੀਆਂ ਘਟਨਾਵਾਂ ਬਹੁਤ ਵਾਪਰ ਰਹੀਆਂ।
ਬਿਲਕੁਲ ਜੀ।
ਇਹ ਵੀ ਸੁਣਨ ਦੇ ਵਿੱਚ ਆਇਆ ਉੱਥੇ ਕੁਝ ਜਿਹੜੇ ਦੁਕਾਨਦਾਰ ਨੇ ਜਾਂ ਹਿਮਾਚਲ ਵਾਲੇ ਖਾਸ ਕਰਕੇ, ਉਹ ਲੋਕਾਂ ਤੋਂ ਤੰਗ ਆ ਜਾਂਦੇ ਨੇ, ਜਾਣਬੁੱਝ ਕੇ ਹਰੇਕ ਵਾਰੀ ਇੱਦਾਂ ਦੀਆਂ ਘਟਨਾਵਾਂ ਉੱਥੇ ਹੁੰਦੀਆਂ ਹੁੰਦੀਆਂ, ਹਰੇਕ ਵਾਰੀ ਉਹ ਜਾਣਬੁੱਝ ਕੇ ਹਮਲਾ ਵੀ ਕਰਦੇ ਨੇ, ਕਿਉਂਕਿ ਉਹ ਇੱਕ ਮਿੰਟ ਦੇ ਵਿੱਚ ਡੇਢ ਦੋ ਸੌ ਬੰਦਾ ਇਕੱਠਾ ਹੋ ਜਾਂਦਾ। ਇਸ ਘਟਨਾ ਦੇ ਵਿੱਚ ਵੀ ਇਹ ਜ਼ਿਕਰ ਆਇਆ। ਤੇ ਜਦੋਂ ਅੱਜ ਮੈਂ ਇੱਕ ਵੀਡੀਓ ਸੁਣ ਰਿਹਾ ਸੀਗਾ, ਚਰਨਜੀਤ ਚੰਨੀ ਨੇ ਆਪਣੇ ਸਾਥੀ ਨੂੰ ਫੋਨ ਲਗਾ ਲਿਆ।
ਹੈਲੋ।
ਸਾਥੀ ਫੋਨ ਦੀ ਅਸੀਂ ਗੱਲ ਕਰਦੇ ਕਿਉਂਕਿ ਸਾਥੀ ਉਹਨਾਂ ਦੇ ਉੱਥੇ ਜਿਹੜੇ ਮੁੱਖ ਮੰਤਰੀ ਨੇ ਉਹ ਸੁਖਵਿੰਦਰ ਸੁੱਖੂ ਨੇ, ਉਹ ਹਿਮਾਚਲ ਦੇ ਵਿੱਚ ਮੁੱਖ ਮੰਤਰੀ ਨੇ, ਤਾਂ ਉਹਨਾਂ ਨੂੰ ਉਹਨਾਂ ਨੇ ਜਦੋਂ ਫੋਨ ਲਗਾਇਆ ਤਾਂ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਵੀ ਆਹ ਘਟਨਾ ਵਾਪਰੀ ਹੈ। ਤਾਂ ਸੁਖਵਿੰਦਰ ਸੁੱਖੂ ਦਾ ਬਿਆਨ ਇਹ ਸੀਗਾ ਕਿ ਉਹ ਸ਼ਾਇਦ ਉਹਨਾਂ ਨੂੰ ਪਤਾ ਹੀ ਨਹੀਂ ਸੀ ਇਸ ਘਟਨਾ ਦਾ। ਇੱਕ ਸੂਬੇ ਦੇ ਵਿੱਚ ਐਡੀ ਵੱਡੀ ਘਟਨਾ ਹੋ ਜਾਵੇ, ਅਟੈਕ ਹੋ ਜਾਵੇ, ਕਿ ਉਹਨਾਂ ਲਈ ਆਮ ਜਿਹੀ ਗੱਲ ਹੋਊਗੀ ਜਿਹਦੇ ਵੱਲ ਉਹਨਾਂ ਦਾ ਧਿਆਨ ਹੀ ਨਹੀਂ ਹੈਗਾ। ਜੇ ਮੁੱਖ ਮੰਤਰੀ ਦਾ ਇਸ ਘਟਨਾ ਵੱਲ ਧਿਆਨ ਨਹੀਂ ਹੈਗਾ, ਹਾਲਾਂਕਿ ਇਹ ਵੀ ਖਬਰਾਂ ਨੇ ਕਿ ਹਰ ਵਾਰ ਉੱਥੇ ਇੱਦਾਂ ਦੀਆਂ ਇਨਸੀਡੈਂਟ ਹੁੰਦੇ ਨੇ ਤੇ ਉੱਥੇ ਦੇ ਜਿਹੜੇ ਦੁਕਾਨਦਾਰ ਨੇ ਇਕੱਠੇ ਹੋ ਕੇ ਇੱਦਾਂ ਹੀ ਹਮਲਾ ਕਰਦੇ ਨੇ ਪੰਜਾਬੀਆਂ ਤੇ ਖਾਸ ਕਰਕੇ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਨੇ, ਸਾਡੇ ਕੁਝ ਸਾਥੀ ਸੀਗੇ ਉਹਨਾਂ ਦੇ ਨਾਲ ਵੀ ਹੋ ਚੁੱਕੀਆਂ ਨੇ ਘਟਨਾਵਾਂ। ਤਾਂ ਇੱਕ ਸੂਬੇ ਦੇ ਮੁੱਖ ਮੰਤਰੀ ਨੂੰ ਜੇ ਇਸ ਘਟਨਾ ਦਾ ਨਹੀਂ ਪਤਾ ਹੈਗਾ, ਇੱਕ ਸਪੇਨ ਦੀ ਲੜਕੀ ਦੇ ਨਾਲ ਇਹ ਕੁਝ ਹੋ ਗਿਆ ਜਾਂ ਉਹਨਾਂ ਦੇ ਪਰਿਵਾਰ ਦੇ ਨਾਲ ਇਹ ਕੁਝ ਹੋ ਗਿਆ, ਤਾਂ ਲੱਗਦਾ ਹੈ ਕਿ ਇਹ ਵੀ ਚਿੰਤਾ ਦੀ ਗੱਲ ਹੈ ਵੀ ਮੁੱਖ ਮੰਤਰੀ ਨੂੰ ਤਾਂ ਘੱਟੋ ਘੱਟ ਇੱਦਾਂ ਦੀ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਏਡਾ ਵੱਡਾ ਇਨਸੀਡੈਂਟ ਹੈ।
ਦੇਖੋ ਦੇਖੋ ਜੀ, ਇਹ ਇਹ ਬੈਡ ਇਹ ਬੈਡ ਗਵਰਨੈਂਸ ਹੈ, ਹੋਰ ਕੁਝ ਨਹੀਂ। ਪੂਅਰ ਗਵਰਨੈਂਸ ਜਿਹੜੀ ਹੁੰਦੀ ਹੈ, ਉਹ ਜ਼ਮੀਨ ਦੇ ਨਾਲ ਲੋਕ ਜਿਹੜੇ ਜੋ ਜੁੜੇ ਨਹੀਂ ਹੁੰਦੇ, ਤੇ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਨੇ। ਮੇਰਾ ਖਿਆਲ ਹੈ ਚੀਫ ਮਿਨਿਸਟਰ ਨੂੰ ਇਸ ਗੱਲ ਦੀ ਕਿਉਂ ਨਹੀਂ ਖਬਰ? ਉਹਨਾਂ ਨੇ ਸ਼ਾਇਦ ਇਹ ਝੂਠ ਬੋਲਿਆ ਇਸ ਗੱਲ ਨੂੰ ਅੰਡਰ ਪਲੇ ਕਰਨ ਵਾਸਤੇ, ਪਰ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਇਮੀਡੀਏਟਲੀ ਕਿ ਵੀ ਇਹ ਗੱਲ ਇਸ ਤਰ੍ਹਾਂ ਹੈ ਤੇ ਇਹਦੇ ਉੱਤੇ ਮੈਂ ਐਕਸ਼ਨ ਲੈ ਰਿਹਾ ਇਮੀਡੀਏਟ ਤੇ ਕੋਈ ਗੱਲ ਨਹੀਂ, ਠੀਕ ਹੋ ਜਾਏਗਾ ਸਭ ਕੁਝ।
ਜੀ ਹੂੰ ਜੀ
ਉਹਦੇ ਨਾਲ ਲੋਕਾਂ 'ਚ ਕੌਨਫੀਡੈਂਸ ਹੁੰਦਾ, ਲੋਕਾਂ 'ਚ ਫੇਥ ਹੁੰਦਾ। ਹੁਣ ਤਾਂ ਲੋਕਾਂ 'ਚ ਫੇਥ ਹੀ ਨਹੀਂ ਇਸ ਗੱਲ ਦਾ ਉੱਤੇ ਵੀ ਇਹ ਕੀ ਕਰ ਰਹੇ ਨੇ।
ਹੂੰ ਜੀ
ਸੋ ਮੈਂ ਸਮਝਦਾ ਵੀ ਇਹ ਤਾਂ ਬੜੀ ਵੱਡੀ ਗਲਤੀ ਹੈ ਸਿਸਟਮ ਦੀ।
ਜੀ ਚੀਮਾ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਜੀ।
ਓਕੇ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ। Thank you so much, thank you for having.
ਜੀ ਤਾਂ ਸਾਡੇ ਨਾਲ ਕਰਨਲ ਦਲਜੀਤ ਸਿੰਘ ਚੀਮਾ ਜੁੜੇ ਸੀਗੇ। ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿਉਂਕਿ ਘਟਨਾ ਬੜੀ ਚਿੰਤਾਜਨਕ ਹੈਗੀ ਹੈ। ਅੱਜ ਅਸੀਂ ਉਚੇਚੇ ਤੌਰ ਤੇ ਦੱਸ ਦਿੱਤਾ, ਚਰਨਜੀਤ ਚੰਨੀ ਹੋਰਾਂ ਦੇ ਵੱਲੋਂ ਉਚੇਚੇ ਤੌਰ ਤੇ ਹਿਮਾਚਲ ਦੇ ਮੁੱਖ ਮੰਤਰੀ ਨੂੰ ਫੋਨ ਕੀਤਾ ਗਿਆ, ਪੁੱਛਿਆ ਗਿਆ ਵੀ ਇਹ ਘਟਨਾ ਬਹੁਤ ਚਿੰਤਾਜਨਕ ਹੈ, ਤੁਹਾਡਾ ਇੱਥੇ ਕੀ ਟੇਕ ਹੈ? ਕਿਉਂ ਉਹਨਾਂ ਦਾ ਰਿਐਕਸ਼ਨ ਇਹ ਸੀਗਾ ਸ਼ਾਇਦ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਇਸ ਘਟਨਾ ਦਾ। ਤੇ ਅਸੀਂ ਇਸ ਘਟਨਾ ਦਾ ਜ਼ਿਕਰ ਪਹਿਲਾਂ ਵੀ ਤੁਹਾਡੇ ਨਾਲ ਕੀਤਾ ਸੀ। ਇਸ ਦਾ ਇਸ ਕਰਕੇ ਜ਼ਿਕਰ ਕਰਨਾ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਜੇ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਕੋਈ ਤਰੇੜ ਪਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਨੂੰ ਜਦੋਂ ਅਸੀਂ ਕਹਿੰਦੇ ਨਹੀਂ ਹੁੰਦੇ ਕਿ ਇੱਦਾਂ ਦਾ ਪੌਦਾ, ਇੱਦਾਂ ਦਾ ਬੀਜ ਨਫ਼ਰਤ ਦਾ ਫੁੱਟਣ ਤੋਂ ਪਹਿਲਾਂ ਹੀ ਉਹਨੂੰ ਰੋਕ ਲੈਣਾ ਚਾਹੀਦਾ ਹੈਗਾ। ਇਸੇ ਕਰਕੇ ਅਸੀਂ ਤਵੱਜੋ ਦੇ ਰਹੇ ਹਾਂ ਕਿ ਇਸ ਘਟਨਾ ਦੇ ਉੱਪਰ ਚਿੰਤਨ ਕਰਨਾ ਚਾਹੀਦਾ ਹੈ। ਚਰਨਜੀਤ ਚੰਨੀ ਹੋਰਾਂ ਦੇ ਵੱਲੋਂ ਆਪਣੇ ਵੱਲੋਂ ਚੰਗੀ ਸਾਰਥਕ ਕੋਸ਼ਿਸ਼ ਕੀਤੀ ਗਈ, ਪਰ ਉਸ ਤੋਂ ਬਾਅਦ ਜਿਹੜਾ ਸੁਖਵਿੰਦਰ ਸੁੱਖੂ ਹੋਰਾਂ ਦਾ ਬਿਆਨ ਸੀ ਜਾਂ ਉਹ ਕਿਸ ਤਰੀਕੇ ਨਾਲ ਇਸ ਮਸਲੇ ਨੂੰ ਆਪਣੇ ਧਿਆਨ ਤੋਂ ਪਰੇ ਦੱਸ ਰਹੇ ਸੀਗੇ ਵੀ ਸ਼ਾਇਦ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਇਹ ਮਸਲਾ ਹੈਗਾ, ਤਾਂ ਇਹ ਬਹੁਤ ਚਿੰਤਾ ਦੀ ਗੱਲ ਹੈ ਕਿਉਂਕਿ ਉਹਨਾਂ ਦੇ ਲਈ ਸ਼ਾਇਦ ਉੱਥੇ ਆਮ ਜਿਹੀਆਂ ਗੱਲਾਂ ਨੇ, ਉੱਥੇ ਪਹਿਲਾਂ ਵੀ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਰਹੀਆਂ ਨੇ। ਤਾਂ ਪਰ ਇਸ ਘਟਨਾ ਨੂੰ ਲੈ ਕੇ ਚਿੰਤਨ ਕਰਨਾ ਇਸ ਕਰਕੇ ਬਣਦਾ ਕਿ ਜੇ ਇੱਦਾਂ ਦੀਆਂ ਘਟਨਾਵਾਂ ਹੋ ਰਹੀਆਂ, ਨਾਲੇ ਖਾਸ ਕਰਕੇ ਜਦੋਂ ਕੰਗਣਾ ਰਣੌਤ ਦੀ ਘਟਨਾ ਹੁੰਦੀ ਹੈ ਉਸ ਤੋਂ ਬਾਅਦ ਇੱਦਾਂ ਦੀਆਂ ਘਟਨਾਵਾਂ ਹੋ ਰਹੀਆਂ ਤੇ ਉਹਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਕੰਗਣਾ ਤੇ ਅਟੈਕ ਕੀਤਾ, ਅਸੀਂ ਤੁਹਾਡੇ ਤੇ ਕਰਾਂਗੇ, ਤਾਂ ਇਹ ਬਹੁਤ ਮੰਦਭਾਗੀਆਂ ਚੀਜ਼ਾਂ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਸੂਬੇ ਦੀ ਸਰਕਾਰ, Punjab ਦੀ ਖਾਸ ਕਰਕੇ, ਨਾਲ ਹਿਮਾਚਲ ਦੀ ਸਰਕਾਰ ਆਪਸੀ ਤਾਲਮੇਲ ਨਾਲ ਕਿਸ ਤਰੀਕੇ ਨਾਲ ਮਿਲ ਕੇ, ਨਾਲ ਦੀ ਨਾਲ ਹਰਿਆਣਾ ਦਾ ਵੀ ਜ਼ਿਕਰ ਕਰਦੇ ਕਿਉਂਕਿ ਉੱਥੇ ਵੀ ਘਟਨਾ ਵਾਪਰੀ, ਤਾਂ ਇਹ ਸਾਰੀਆਂ ਸਰਕਾਰਾਂ ਆਪਸ ਦੇ ਵਿੱਚ ਮਿਲ ਬੈਠ ਕੇ ਜਾਂ ਆਪਸੀ ਰਾਬਤਾ ਕਰਕੇ ਕਿਸ ਤਰੀਕੇ ਨਾਲ ਇੱਦਾਂ ਦੀਆਂ ਜੇ ਘਟਨਾਵਾਂ ਵਾਪਰ ਰਹੀਆਂ ਨੇ ਉਹਨਾਂ ਨੂੰ ਠੱਲ ਪਾਉਂਦੀਆਂ ਨੇ ਤੇ ਨਾਲ ਦੀ ਨਾਲ ਜਿਹੜੇ ਟੂਰਿਸਟ ਜਾ ਰਹੇ ਨੇ ਉਹਨਾਂ ਨੂੰ ਰੋਕਣ ਦੀ ਥਾਂ ਆਪਸੀ ਸਾਂਝ ਵਧਾ ਕੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾ ਕੇ, ਸੁਰੱਖਿਆ ਹੋਰ ਮਜ਼ਬੂਤ ਕਰਕੇ ਉਹਨਾਂ ਨੂੰ ਇਹ ਯਕੀਨ ਦਿਵਾਇਆ ਜਾਵੇ ਵੀ ਇੱਦਾਂ ਦੀਆਂ ਘਟਨਾਵਾਂ ਨਹੀਂ ਵਾਪਰਨਗੀਆਂ ਭਵਿੱਖ ਦੇ ਵਿੱਚ, ਤਾਂ ਜੋ ਲੋਕਾਂ ਦੇ ਵਿੱਚ ਤੇ ਦੁਨੀਆ ਦੇ ਵਿੱਚ ਇਹ ਸੁਨੇਹਾ ਨਾ ਜਾਵੇ ਕਿ ਭਾਰਤ ਰਹਿਣ ਦੇ ਲਾਇਕ ਨਹੀਂ ਹੈਗਾ। ਇਹ ਬਹੁਤ ਚਿੰਤਾ ਦੀ ਗੱਲ ਹੈ ਕਿ ਜੇ ਕੋਈ ਤੁਹਾਡੇ ਦੇਸ਼ ਬਾਰੇ ਇਹ ਕਹੇ ਵੀ ਇੱਥੇ ਅਸੀਂ ਰਹਿ ਕੇ ਸੁਰੱਖਿਅਤ ਮਹਿਸੂਸ ਨਹੀਂ ਕਰਦੇ, ਤਾਂ ਇਹ ਸਾਡੇ ਲਈ ਚਿੰਤਾ ਦੀ ਗੱਲ ਹੈ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀ ਟਿੱਪਣੀ ਸਾਡੇ ਨਾਲ ਜ਼ਰੂਰ ਸਾਂਝਾ ਕਰੋ। ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।